ਉਹ ਤਾਂ ਸਾਨੂੰ ਪਤਾ ਹੀ ਜਿਹੜੇ ਅਸੀਂ ਪਹਿਲਾਂ ਦੇਖੇ ਉਹ ਸਾਡੇ ਹੁਣ ਦੇਖ ਲਓ, ਆਹ ਸਾਡਾ ਹੀ ਭਤੀਜਾ ਸੀ ਇੱਕ, ਉਹਨੂੰ ਅਸੀਂ ਲੈ ਤਾਂ ਹੁਣ ਮੈਂ ਸੱਚ ਕਹਿਣ ਲੱਗਾ ਤਾਂ ਫਿਰ ਹੁਣ ਤੁਸੀਂ ਡਰਦੇ ਆ।
ਹਾਂ, ਬੀਬੀਆਂ ਖੜ ਤਾਂ ਜਾਂਦੀਆਂ ਨੇ, ਜਿੱਤ ਵੀ ਜਾਂਦੀਆਂ ਨੇ, ਪਰ ਸਰਪੰਚੀ 5 ਦੇ 5 ਸਾਲ ਉਹਨਾਂ ਦੇ ਘਰ ਦੇ ਹੀ ਕਰਦੇ ਨੇ, ਉਹਨਾਂ ਦਾ ਮੁੰਡਾ ਕਰਦਾ, ਉਹਨਾਂ ਦਾ ਪਤੀ ਕਰਦਾ। ਇਸ ਦੇ ਬਾਰੇ ਕੀ ਕਹੋਗੇ? ਇਹ ਪਿਰਤ ਤੁਸੀਂ ਤੋੜੋਗੇ ਜਾਂ ਐਂ ਹੀ ਚੱਲੂ ਕੰਮ?
ਵੀਡੀਓ ਮਰਜ਼ੀ ਕਰਦਾ, ਵੀਡੀਓ ਤੇ ਪ੍ਰੈਸ਼ਰ ਆ ਸਰਕਾਰਾਂ ਦਾ।
ਬੰਦ ਕਰ ਲਓ, ਬੰਦ।
ਸਾਡੇ ਮਤੇ ਵੀ ਪਾਏ, 40 42 ਵਾਰੀ ਮਤੇ ਪਾ ਕੇ ਭੇਜੇ ਆ, ਸਾਡਾ ਕੋਈ ਵਿਕਾਸ ਨਹੀਂ ਕੀਤਾ।
ਨਹੀਂ, ਗ੍ਰਾਮ ਸਭਾ ਵੀ ਕੋਈ ਚੀਜ਼ ਹੁੰਦੀ ਜਿਸ ਚ ਪੰਚ ਸਰਪੰਚ ਭਾਵੇਂ ਨਾ ਵੀ ਹੋਵੇ, ਉਹ ਫੈਸਲਾ ਲਿਆ।
ਨਹੀਂ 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 ਨਹੀਂ, ਉਹ ਗ੍ਰਾਮ ਸਭਾ ਜਿਹੜੀਆਂ ਨਾ ਆਪੋਜੀਸ਼ਨ ਦੀਆਂ ਸਰਕਾਰਾਂ ਉਹ ਬਣਾਉਂਦੀਆਂ ਵੀ ਜਿਹੜੀ ਪਿੰਡ ਦੀ ਪੰਚਾਇਤ ਆ ਉਹ ਸਾਡੇ ਕਹਿਣੇ 'ਚ ਨਹੀਂ ਹੈਗੇ, ਉਹ ਅਸੀਂ ਗ੍ਰਾਮ ਸਭਾ ਬਣਾ ਕੇ ਇਹਨਾਂ ਨੂੰ ਡੀਗ੍ਰੇਡ ਕਰਕੇ ਤਾਂ ਉਹਨਾਂ ਨੂੰ ਮੋਹਰੇ ਕਰਨਾ।
ਨਹੀਂ ਨਹੀਂ, ਇੱਥੇ ਤੁਸੀਂ ਗਲਤ ਹੋ, ਮੈਂ ਇਸ ਦੇ ਨਾਲ ਬਿਲਕੁਲ ਐਗਰੀ ਨਹੀਂ ਹੁੰਦਾ। ਪਿੰਡ
ਹਮ ਜਿਹੜੀ ਬੋਲੀ ਹੋ ਰਹੀ ਆ ਪੰਚਾਇਤਾਂ ਦੀ ਵਿੱਚ, ਇਹਦਾ ਆਮ ਇੱਕ ਗਰੀਬ ਬੰਦਾ ਕਤਲ ਹੋ ਰਿਹਾ ਆ।
ਨਹੀਂ, ਹਾਂਜੀ, ਫਿਰ ਡੈਮੋਕ੍ਰੇਸੀ ਵੇਚਣ ਵਾਲੀ ਗੱਲ ਹੋ ਗਈ, ਇਹਨੂੰ ਸਰਬਸੰਮਤੀ ਨਹੀਂ ਮੰਨਿਆ ਜਾ ਸਕਦਾ।
ਵੇਚਣ ਵਾਲੀ ਗੱਲ।
ਜਿਹੜਾ ਕਿਹਾ ਜਾਂਦਾ ਹੈ ਕਿ 2 ਕਰੋੜ ਰੁਪਈਆ ਦੇ ਕੇ ਕਿਸੇ ਪਿੰਡ ਦੇ ਵਿੱਚ ਕਿਸੇ ਵਿਅਕਤੀ ਨੇ ਪੰਚਾਇਤ ਨੂੰ ਆਪਣੇ ਆਪ ਨੂੰ ਸਰਪੰਚ ਬਣਾਉਣ ਲਈ ਰਾਜੀ ਕਰ ਲਿਆ, ਇਹ ਨਿਰਵਿਰੋਧ ਪੰਚਾਇਤੀ ਕਹਿ ਸਕਦੇ ਆ ਵੀ ਨਿਰਵਿਰੋਧ ਸਰਪੰਚੀ ਅਗਲਾ ਲੈ ਗਿਆ ਪੈਸੇ ਦੇ ਦਮ ਤੇ, ਪਰ ਇਹ ਸਰਬਸੰਮਤੀ ਨਹੀਂ ਹੈ।
ਅੰਦਰ ਕੋਈ ਖੜਾ ਵੀ ਹੋ ਜਾਊਗਾ ਨਾ ਤਾਂ ਉਹਦਾ ਇੰਨਾ ਵੀ ਵਿਰੋਧ ਕੋਈ ਭਾਵੇਂ ਆਹ ਕਤਲ ਹੋ ਜਾਵੇ, ਜਿਹਦੇ ਨਾਲ ਖੜੇ ਆ ਉਹਨਾਂ ਖੜੇ ਆ, ਪਿੱਛੇ ਨਹੀਂ ਹਟ ਸਕਦੇ ਸਾਰੀ ਜ਼ਿੰਦਗੀ।
ਹਾਂ,
ਇਹ ਪਿੰਡ ਨੂੰ, ਸਾਡੇ ਪਿੰਡ ਦੀ ਪੰਚਾਇਤ ਨੂੰ 37 ਲੱਖ ਰੁਪਈਆ ਮਿਲਿਆ ਸੀਗਾ, ਉਹ ਭਗਵੰਤ ਮਾਨ ਦੀ ਸਰਕਾਰ ਮਿਲੀ ਪਹਿਲਾਂ, ਉਹ ਤੇ ਰੋਕ ਲੱਗੀ ਆ ਜੀ, ਤੇ ਤੁਸੀਂ ਹਾਲੇ ਤੱਕ ਨਹੀਂ ਮਿਲਿਆ ਉਹ।
ਉਹ ਦਿੱਤੇ ਨਹੀਂ। ਹਾਲੇ ਤੱਕ ਨਹੀਂ ਮਿਲਿਆ।
ਸਰਕਾਰ, ਕੋਈ ਵੀ ਸਰਕਾਰ ਆ, ਸਰਕਾਰ ਨੂੰ ਚਾਹੀਦਾ ਜਿਹੜੀ ਮਰਜ਼ੀ ਪਾਰਟੀ ਦੀ ਪੰਚਾਇਤ ਹੋਵੇ, ਫੰਡ ਦੇਣਾ ਚਾਹੀਦਾ, ਕੰਮ ਹੋਣਾ ਚਾਹੀਦਾ, ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਫੰਡ ਕਿਵੇਂ ਲਿਆਉਣੇ ਨੇ, ਕਿਵੇਂ ਵਰਤਣੇ ਨੇ, ਇਸ ਦੀ ਵਿਉਂਤਬੰਦੀ ਹੈ ਕੋਈ, ਜਾਂ ਫਿਰ ਬਸ ਇਹੀ ਕਹਿ ਕੇ ਸਾਰੋਗੇ ਤੁਸੀਂ ਵੀ ਭਾਈ ਸਾਨੂੰ ਤਾਂ ਫੰਡ ਹੀ ਨਹੀਂ ਰਿਲੀਜ਼ ਹੋਏ?
ਨਹੀਂ ਜੀ ਨਹੀਂ, ਇਦਾਂ ਨਹੀਂ ਹੋਊਗੀ।
ਨਹੀਂ, ਹਰ ਹੀਲਾ ਔਰ ਵਸੀਲਾ।
ਜਦੋਂ ਸਰਪੰਚ ਸਾਹਿਬ ਬਣ ਜਾਣਗੇ ਨਾ, ਉਦੋਂ ਜੋ ਸਾਡਾ ਏਜੰਡਾ ਹੋਊ ਨਾ ਪਿੰਡ ਦਾ।
ਪਹਿਲਾਂ ਇੱਧਰ ਗੱਲ ਕਰ ਲਈਏ ਜੀ। ਹਾਂ, ਸਤਿ ਸ਼੍ਰੀ ਅਕਾਲ। ਪੰਜਾਬੀ ਰੇਡੀਓ ਤੇ Punjabi TV USA ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਪੰਚਾਇਤੀ ਚੋਣਾਂ ਨੂੰ ਸਭ ਤੋਂ ਰੋਮਾਂਚਕ ਚੋਣਾਂ ਮੰਨਿਆ ਜਾਂਦਾ ਹੈ ਕਿਉਂਕਿ ਇਹ ਧਰਾਤਲ ਦੇ ਨਾਲ ਜੁੜੀਆਂ ਹੁੰਦੀਆਂ ਨੇ। ਇਸ ਦੇ ਵਿੱਚ ਆਮ ਤੌਰ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਸਭ ਤੋਂ ਵੱਧ ਵੋਟ ਪੋਲ ਹੁੰਦੀ ਹੈ ਕਿਉਂਕਿ ਘਰ ਘਰ ਤੱਕ ਹਰ ਲੀਡਰ ਦੀ ਰਸਾਈ ਹੁੰਦੀ ਹੈ ਜਿਸ ਨੇ ਪੰਚ ਸਰਪੰਚ ਬਣਨਾ ਹੁੰਦਾ ਹੈ। ਇਸੇ ਕਰਕੇ 98-99% ਆਮ ਤੌਰ ਤੇ ਵੋਟ ਭੁਗਤੀ ਮੰਨੀ ਜਾਂਦੀ ਹੈ। ਪਰ ਪਿੰਡਾਂ ਦੇ ਵਿੱਚ ਹੁਣ ਤੋਂ ਵੋਟਾਂ ਪੈਣ ਦੇ ਵਿੱਚ ਹਾਲੇ 10 ਦਿਨ ਕਰੀਬ ਬਾਕੀ ਨੇ, ਉਸ ਤੋਂ ਪਹਿਲਾਂ ਮਾਹੌਲ ਕਿਹੋ ਜਿਹਾ ਹੈ, ਜਿਹੜੇ ਕੈਂਡੀਡੇਟ ਨੇ ਉਹ ਲੋਕਾਂ ਦੇ ਨਾਲ ਆਪਣੇ ਪਿੰਡ ਦੇ ਪਤਵੰਤੇ ਸੱਜਣਾ ਨਾਲ ਕਿਵੇਂ ਵਿਚਰ ਰਹੇ ਨੇ, ਕਿਵੇਂ ਗੱਲਬਾਤ ਹੋ ਰਹੀ ਹੈ, ਪ੍ਰਚਾਰ ਦੇ ਤਰੀਕੇ ਕੀ ਨੇ, ਜਾਂ ਲੋਭ ਲਾਲਚ ਕਿਹੋ ਜਿਹੇ ਦਿੱਤੇ ਜਾ ਰਹੇ ਨੇ, ਜਾਂ ਫਿਰ ਆਮ ਹੀ ਚੌਲੀ ਸਰੀ ਜਾ ਰਿਹਾ ਹੈ, ਇਸ ਸਾਰੇ ਬਾਬਤ ਆਪਾਂ ਪਿੰਡ ਦੇ ਲੋਕਾਂ ਨਾਲ, ਉੱਥੋਂ ਦੇ ਉਮੀਦਵਾਰਾਂ ਦੇ ਨਾਲ ਗੱਲਬਾਤ ਕਰਾਂਗੇ। ਇਸੇ ਦੇ ਲਈ ਅਸੀਂ ਸਭ ਤੋਂ ਪਹਿਲਾਂ ਜਿਹੜਾ ਇਸ ਗੇੜੀ ਦੇ ਵਿੱਚ ਪਿੰਡ ਚੁਣਿਆ ਹੈ, ਉਹ ਹਲਕਾ ਆਦਮਪੁਰ ਦੇ ਐਮਐਲਏ ਸੁਖਿੰਦਰ ਕੋਟਲੀ ਹੋਣਾ ਦਾ ਆਪਣਾ ਪਿੰਡ ਹੈ ਕੋਟਲੀ ਥਾਨ ਸਿੰਘ, ਉੱਥੇ ਪਹੁੰਚੇ ਹਾਂ। ਮੇਰੇ ਪਿੱਛੇ ਤੁਸੀਂ ਸੱਥ ਸਜੀ ਹੋਈ ਵੇਖ ਰਹੇ ਹੋਵੋਗੇ। ਕੁਝ ਸਮਾਂ ਪਹਿਲਾਂ ਇੱਥੇ ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਸੀ, ਹੁਣ ਉਹ ਸਮਾਪਤ ਹੋ ਗਿਆ। ਇੱਥੇ ਕੈਂਡੀਡੇਟ ਵੀ ਮੌਜੂਦ ਨੇ, ਗੱਲਬਾਤ ਉਹਨਾਂ ਨੇ ਕਰਾਂਗੇ। ਮੈਂ ਕਹਿੰਦਾ ਪਹਿਲਾਂ ਜਗ੍ਹਾ ਬਹਿਣ ਨੂੰ ਮਿਲ ਜਵੇ, ਬੋਰਡ ਤਾਂ ਹੈ ਨਹੀਂ ਕਿ ਜਗ੍ਹਾ ਹੀ ਬਣਾ ਲੈਂਦੇ ਆ ਬਹਿਣ ਨੂੰ। ਸੋ ਆਲੇ ਦੁਆਲੇ ਪਤਵੰਤੇ ਸੱਜਣ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਆ ਬਾਈ ਹੋਣਾ ਦੇ ਘਰੋਂ ਉਮੀਦਵਾਰ ਨੇ ਸਰਪੰਚੀ ਦੇ ਲਈ, ਇੱਧਰ ਪੰਚ ਦੇ ਉਮੀਦਵਾਰੀ ਲਈ ਬੈਠੇ ਹੋਣੇ ਬਾਈ ਹੋਣੀ ਬੈਠੇ ਹੋਏ ਨੇ। ਬਾਕੀ ਸਾਰਿਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਚੋਣਾਂ ਕਿੱਦਾਂ ਦੀਆਂ ਹੋਣ ਵਾਲੀਆਂ ਨੇ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ। ਸੋ ਪਹਿਲਾਂ ਤਾਂ ਤੁਹਾਡੇ ਵੱਲ ਨੂੰ ਆਉਂਦੇ ਆ, ਤੁਸੀਂ ਪੰਚਾਇਤ ਦੇ ਵਿੱਚ ਐਤਕੀ ਖੜੇ ਹੋਏ ਹੋ ਸਰਪੰਚੀ ਦੇ ਲਈ, ਤੇ ਕੀ ਮਾਹੌਲ ਹੈ, ਕੀ ਕਹਿੰਦਾ ਮਾਹੌਲ, ਜਾਂ ਫਿਰ ਤੁਹਾਡੇ ਮਨ 'ਚ ਕਿਉਂ ਆਇਆ ਇਹ ਚੋਣ ਲੜਨ ਦੇ ਬਾਰੇ 'ਚ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਆਪ ਜੀ ਦੀ ਟੀਮ ਨੂੰ ਜੀ ਆਇਆਂ ਸਾਡੇ ਪਿੰਡ ਆਉਣ ਤੇ।
ਜੀ। ਜੀ।
ਔਰ ਇਹ ਮਾਹੌਲ ਜਿਹੜਾ ਹੈ, ਇਹ ਪਹਿਲਾਂ ਤੋਂ ਹੀ ਭਾਈਚਾਰਕ ਮਾਹੌਲ ਹੁੰਦਾ ਹੈ। ਇਹ ਕੋਈ ਪਾਰਟੀ ਬਾਜੀ ਦਾ ਇਲੈਕਸ਼ਨ ਨਹੀਂ ਹੁੰਦਾ, ਇਹ ਪਿੰਡ ਦਾ ਜਿਹੜਾ ਭਾਈਚਾਰਾ ਉਹਨਾਂ ਦਾ ਇਲੈਕਸ਼ਨ ਹੁੰਦਾ ਹੈ।
ਜੀ ਜੀ।
ਸੋ ਇਸ ਪਹਿਲਾਂ ਹੀ ਸਾਡੇ ਸਰਪੰਚ ਸੁਖਵਿੰਦਰ ਕੋਟਲੀ ਐਮਐਲਏ 5 ਵਾਰ ਬਣੇ ਆ ਉਹ, ਔਰ ਹਮੇਸ਼ਾ ਹੀ ਉਹਨਾਂ ਦੇ ਨਾਲ ਖੜੇ ਰਹੇ ਆ। ਔਰ ਇਸ ਵਾਰ ਜੇ ਮੌਕਾ ਮਿਲਿਆ ਤੇ ਜੇ ਪ੍ਰਮਾਤਮਾ ਨੇ ਚਾਹਿਆ, ਜੇ ਬਣੇ ਤਾਂ ਕੋਈ ਚੰਗੇ ਕੰਮ ਕਰਮ ਕਰਕੇ ਦਿਖਾਲਾਂਗੇ। ਇਹ ਪ੍ਰਮਾਤਮਾ ਦੇ ਹੱਥ ਵੱਸ ਡੋਰ ਹੈਗੀ ਆ, ਸਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਸੋ ਸਾਡਾ ਪਿੰਡ ਜਿਹੜਾ ਬਹੁਤ ਵਧੀਆ ਪਿੰਡ ਹੈ, 21-2200 ਵੋਟ ਹੈ ਇੱਥੇ ਲਗਭਗ, ਕਾਫੀ ਲੋਕ NRI ਵੀ ਹੈਗੇ ਨੇ, ਕਾਫੀ ਵਧੀਆ ਪਿੰਡ ਹੈਗਾ ਇਹ। ਔਰ ਮੈਂ ਪਹਿਲਾਂ ਵੀ ਬਲਾਕ ਸੰਮਤੀ ਮੈਂਬਰ ਰਿਹਾ, ਮੇਰੇ ਵਾਈਫ ਪੰਚ ਰਹੇ ਆ। ਔਰ ਸਾਨੂੰ ਇਸ ਵਾਰ ਜੇ ਨਗਰ ਵਾਲਿਆਂ ਨੇ ਮੌਕਾ ਦਿੱਤਾ, ਪ੍ਰਮਾਤਮਾ ਨੇ ਦਿੱਤਾ, ਕੋਈ ਪੈ ਕੰਮ ਜਿਹੜੇ ਰਹਿੰਦੇ ਅਧੂਰੇ ਆ ਉਹਨਾਂ ਨੂੰ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ। ਸੋ ਇੱਥੇ ਹੁਣ ਸਵਾਲ ਤਾਂ ਇਹ ਆ ਜਾਂਦਾ ਹੈ ਭਾਈ, ਇਹ ਇੱਕ ਐਮਐਲਏ ਦਾ ਪਿੰਡ ਹੈ, ਹੋ ਸਕਦਾ ਹੈ ਕਿ ਐਮਐਲਏ ਦਾ ਜਿਹੜਾ ਅਸਰ ਰਸੂਖ ਉਹ ਆਪਣੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਮੰਨਿਆ ਜਾਂਦਾ ਹੈ ਕਿ ਚੰਗਾ ਹੋਣਾ ਚਾਹੀਦਾ। ਜਦੋਂ ਉੱਥੇ ਚੰਗਾ ਹੋਊਗਾ ਫਿਰ ਉਹ ਆਪਣੇ ਪੂਰੇ ਹਲਕੇ ਨੂੰ ਬੰਨ੍ਹ ਕੇ ਰੱਖ ਸਕਦਾ, ਇੱਕ ਮਾਲਾ 'ਚ ਪਰੋ ਕੇ ਰੱਖ ਸਕਦਾ। ਪਰ ਤੁਸੀਂ ਪੰਚਾਇਤੀ ਚੋਣਾਂ ਦੇ ਕੱਲ੍ਹ ਫਾਰਮ ਜਮ੍ਹਾਂ ਕਰਾ ਆਏ ਹੋ, ਇਹ ਕਿਉਂ ਨਹੀਂ ਸੰਭਵ ਹੋਇਆ ਕਿ ਤੁਹਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋ ਜਾਂਦੀ? ਕਿਉਂਕਿ ਇੱਕ ਐਮਐਲਏ ਦਾ ਪਿੰਡ ਹੈ, ਸਾਰਾ ਪਿੰਡ ਜੁੜਿਆ ਹੋਊ ਉਹਦੇ ਨਾਲ।
ਹਰ ਇੱਕ ਬੰਦੇ ਨੂੰ ਡੈਮੋਕ੍ਰੇਸੀ ਅਧਿਕਾਰ ਹੈਗਾ ਆ, ਹਰੇਕ ਬੰਦਾ ਚੋਣ ਲੜ ਸਕਦਾ ਹੈ। ਹਰ ਇੱਥੇ ਸਾਡੇ ਪਿੰਡ ਜਿਹੜੀ ਹੈ ਤਾਂ ਪਾਰਟੀ ਬਾਜੀ ਹੈ, ਇੱਥੇ ਅਕਾਲੀ ਦਲ ਵੀ ਹੈ, ਕਾਂਗਰਸ ਵੀ ਹੈ, BSP ਆ, ਝਾੜੂ ਵੀ ਹੈ, ਹਰ ਇੱਕ ਬੰਦੇ ਨੂੰ ਅਧਿਕਾਰ ਹੈ। ਭਾਈਚਾਰਾ ਕਾਇਮ ਹੈ, ਲੜਾਈ ਝਗੜੇ ਵਾਲੀ ਕੋਈ ਗੱਲ ਨਹੀਂ ਹੈ, ਨਾ ਕਦੀ ਹੋਈ ਆ, ਨਾ ਪ੍ਰਮਾਤਮਾ ਦੀ ਦਇਆ ਦੇ ਨਾਲ ਹੋਣੀ ਹੈ। ਔਰ ਐਮਐਲਏ ਦੀ ਗੱਲ ਕਰੀਏ ਤਾਂ ਉਹਨਾਂ ਦਾ ਬੜਾ ਸਤਿਕਾਰ ਹੈ ਇਸ ਪਿੰਡ ਦੇ ਵਿੱਚ ਹੈ। ਔਰ ਜਿਹੜਾ ਸਰਕਾਰ ਹੈ ਉਹ ਸਾਡੀ ਨਹੀਂ ਹੋਣ ਕਰਕੇ ਸਾਡੇ ਜਿਹੜੇ ਕੋਈ ਕੰਮ ਹੈ ਹਜੇ ਨਹੀਂ ਹੋ ਰਿਹਾ। ਜੇ ਸਾਡੀ ਸਰਕਾਰ ਹੋਵੇ ਤਾਂ ਬਹੁਤ ਸਾਰੇ ਸਾਡੇ ਜਿਹੜੇ ਕੰਮ ਹੈ ਉਹ ਹੋ ਸਕਦੇ ਆ, ਪਰ ਫਿਰ ਵੀ ਕੋਈ ਕਿਸੇ ਗੱਲ ਤੋਂ ਪਿੱਛੇ ਨਹੀਂ ਕਦੀ ਐਮਐਲਏ ਹਟੇ। ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸਾਂਝੇ ਹੁੰਦੇ ਆ ਔਰ ਉਹਨਾਂ ਦਾ ਇਸ ਨਗਰ ਦੇ ਵਿੱਚ ਬੜਾ ਪਿਆਰ ਹੈ ਔਰ ਇਸ ਨਗਰ ਦੇ ਵਿੱਚ ਬੜੀ ਉਹਨਾਂ ਦੀ ਚੜ੍ਹਤ ਹੈਗੀ ਹੈ।
ਕੋਈ ਐਸੀ ਕੋਈ ਗੱਲ ਨਹੀਂ ਹੈ।
ਜੀ, ਸੋ ਮੁੜ ਕੇ ਤੁਹਾਡੇ ਵੱਲ ਆਉਂਗਾ। ਇੱਧਰ ਬਾਈ ਹੁਣੀ ਮੇਰੇ ਨਾਲ ਮੌਜੂਦ ਨੇ, ਪਹਿਲਾਂ ਇਹਨਾਂ ਨਾਲ ਗੱਲਬਾਤ ਕਰ ਲਈਏ ਪੰਚ ਸਾਹਿਬ ਦੇ ਨਾਲ। ਪੰਚ ਸਾਹਿਬ, ਜਰਾ ਤੁਸੀਂ ਦੱਸੋ, ਜਿੱਦਾਂ ਬਾਈ ਹੁਣੀ ਗੱਲ ਕੀਤੀ ਹੈ ਕਿ ਧੜੇਬਾਜ਼ੀ ਹੁੰਦੀ ਹੈ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਪਾਰਟੀਆਂ ਨੂੰ ਸਪੋਰਟ ਕਰਦੇ ਨੇ, ਉਹ ਚਾਹੁੰਦੇ ਨੇ ਕਿ ਨਹੀਂ ਸਾਡਾ ਸਰਪੰਚ ਬਣੇ, ਜਿਵੇਂ ਵੀ ਗੱਲਬਾਤ ਹੁੰਦੀ ਹੈ, ਪਰ ਤੁਸੀਂ ਕਿਵੇਂ ਦੇਖਦੇ ਹੋ ਇਹ ਰੁਝਾਨ ਜਿਹੜਾ ਐਤਕੀ PUNJAB ਦੇ ਵਿੱਚ ਤੁਰਿਆ ਹੈ? ਐਤਕੀ ਕਹਿੰਦੇ ਬਹੁਤ ਜ਼ਿਆਦੀਆਂ ਆਮ ਨਾਲੋਂ ਕਿਤੇ ਜ਼ਿਆਦਾ ਸਰਬਸੰਮਤੀਆਂ ਹੋਈਆਂ ਨੇ, ਇਸ ਦੇ ਪਿੱਛੇ ਮੁੱਢਲਾ ਜਿਹਾ ਜੇ ਕਾਰਨ ਸਮਝਣਾ ਹੋਵੇ ਤੁਹਾਨੂੰ ਕੀ ਲੱਗਦਾ? ਇੱਕ ਪਾਸੇ ਤਾਂ ਸਰਕਾਰ ਦਾ ਪੱਖ ਹੋਊ, ਉਹ ਕਹਿਣਗੇ ਵੀ ਅਸੀਂ ਪੈਸੇ ਆਫਰ ਕੀਤੇ ਸੀ, ਇਸ ਕਰਕੇ ਬਹੁਤ ਸਾਰੇ ਲੋਕਾਂ ਨੂੰ ਅਸੀਂ ਸਰਬਸੰਮਤੀਆਂ ਤੇ ਮਨਾ ਲਿਆ, ਪਰ ਤੁਹਾਡਾ ਆਪਣਾ ਵਿਚਾਰ ਨਿੱਜੀ ਕੀ ਕਹਿੰਦਾ ਜਾਂ ਤੁਸੀਂ ਕੀ ਸਮਝ ਪਾਏ ਹੋ ਸਾਰਾ ਕੁਝ ਦੇਖ ਕੇ?
ਦੇਖੋ, ਮੈਂ ਤੇ ਤੁਹਾਡਾ ਜਵਾਬ ਦਿੰਦਾ ਗੱਲ ਦਾ, ਜਿਹੜੀ ਬੋਲੀ ਹੋ ਰਹੀ ਆ ਪੰਚਾਇਤਾਂ ਦੀ ਵਿੱਚ, ਇਹਦਾ ਆਮ ਇੱਕ ਗਰੀਬ ਬੰਦਾ ਕਤਲ ਹੋ ਰਿਹਾ ਆ।
ਹਾਂਜੀ,
ਹੁਣ ਮੈਂ ਇੱਕ ਗਰੀਬ ਪਰਿਵਾਰ ਦਾ, ਮੈਂ 5 ਨੰਬਰ ਵਾਰਡ ਤੋਂ ਖੜਾ, ਮੈਨੂੰ ਬਾਹਰ ਵਾਲਿਆਂ ਨੇ ਮੌਕਾ ਦਿੱਤਾ, ਮੈਂ ਦਿਲੋਂ ਸੇਵਾ ਕਰਨੀ, ਵਾਰਡ ਦਾ ਵਧੀਆ ਕੰਮ ਕਰ ਕਰਕੇ ਦਿਖਾ ਲੂੰਗਾ, ਮੇਰਾ ਵਾਰਡ ਮੈਨੂੰ ਜਿਤਾਵੇ। ਮੈਂ ਤਾਂ ਪਿੰਡ ਵਾਲਿਆਂ ਨੂੰ ਪਤਾ ਵੀ ਮੈਂ ਤਾਂ ਨਾ ਪੈਂਚ ਆਉਣ ਕਰਕੇ ਮੈਂ ਹਰੇਕ ਆਪਣੇ ਬੰਦੇ ਨਾਲ ਤੁਰਾ ਫਿਰਦਾ ਰਹਿੰਦਾ। ਮੈਂ ਪੈਂਚ ਨਹੀਂ ਸੀ, ਅੱਜ ਪਹਿਲੀ ਵਾਰੀ ਮੈਨੂੰ ਮੇਰੇ ਨਗਰ ਨੇ, ਮੇਰੇ ਵਾਰਡ ਮੈਨੂੰ ਮੌਕਾ ਦਿੱਤਾ, ਮੈਂ ਦਿਲੋਂ ਸੇਵਾ ਕਰੂੰਗਾ ਵਾਰਡ ਦੀ, ਮੈਨੂੰ ਪੰਚਾਇਤ ਮੈਂਬਰ ਮੇਰਾ ਵਾਰਡ ਬਣਾਵੇ। ਤੇ ਬਾਕੀ ਜਿਹੜੇ ਮੈਂ ਸਰਕਾਰ ਦੀ ਨਿੰਦਿਆ ਕਰਦਾ, ਜਿਹੜਾ ਇੱਕ ਗਰੀਬ ਬੰਦਾ ਪੰਚਾਇਤ ਲੜਦਾ, ਬੋਲੀਆਂ ਲਾਉਂਦਾ ਆ, ਆਮ ਬੰਦਾ ਕਿੱਥੇ ਪੈਸੇ ਦੇ ਸਕਦਾ? ਇਹ ਕਤਲ ਕਰ ਰਹੀ ਸਰਕਾਰਾਂ।
ਉਹ ਤਾਂ ਫਿਰ ਡੈਮੋਕ੍ਰੇਸੀ ਵੇਚਣ ਵਾਲੀ ਗੱਲ ਹੋ ਗਈ। ਮੈਂ ਦਰਸ਼ਕਾਂ ਨੂੰ ਇੱਥੇ ਇਹ ਚੀਜ਼ ਜ਼ਰੂਰ ਦੱਸ ਦਿਆਂ ਕਿ ਇਹਨੂੰ ਸਰਬਸੰਮਤੀ ਨਹੀਂ ਮੰਨਿਆ ਜਾ ਸਕਦਾ। ਜਿਹੜਾ ਕਿਹਾ ਜਾਂਦਾ ਹੈ ਕਿ 2 ਕਰੋੜ ਰੁਪਈਆ ਦੇ ਕੇ ਕਿਸੇ ਪਿੰਡ ਦੇ ਵਿੱਚ ਕਿਸੇ ਵਿਅਕਤੀ ਨੇ ਪੰਚਾਇਤ ਨੂੰ ਆਪਣੇ ਆਪ ਨੂੰ ਸਰਪੰਚ ਬਣਾਉਣ ਲਈ ਰਾਜੀ ਕਰ ਲਿਆ, ਇਹ ਨਿਰਵਿਰੋਧ ਪੰਚਾਇਤੀ ਕਹਿ ਸਕਦੇ ਆ ਵੀ ਨਿਰਵਿਰੋਧ ਸਰਪੰਚੀ ਅਗਲਾ ਲੈ ਗਿਆ ਪੈਸੇ ਦੇ ਦਮ ਤੇ, ਪਰ ਇਹ ਸਰਬਸੰਮਤੀ ਨਹੀਂ ਹੈ, ਕਿਉਂਕਿ ਜੇਕਰ ਪਿੰਡ ਦੇ ਵਿੱਚ 100-200 ਰੁਪਈਆ ਕਮਾਉਣ ਵਾਲਾ ਵਿਅਕਤੀ ਉਹਦੇ ਸਾਹਮਣੇ ਅੜਨ ਦੀ ਕੋਸ਼ਿਸ਼ ਕਰੂਗਾ, ਉਹ ਨਹੀਂ ਅੜ ਸਕੂਗਾ, ਕਿਉਂਕਿ ਉਹਦੀ ਵਿੱਤੀ ਹਾਲਤ ਉਹੋ ਜਿਹੀ ਹੈ। ਸੋ ਇਹੋ ਜਿਹੇ ਹਾਲਾਤਾਂ ਵਿੱਚ ਜਿੱਥੇ ਜਿੱਥੇ ਵੀ ਡੈਮੋਕ੍ਰੇਸੀ ਦਾ ਇਸ ਤਰੀਕੇ ਨਾਲ ਘਾਣ ਹੋ ਰਿਹਾ ਹੈ, ਉਸ ਦੀ ਸਾਡੇ Punjabi radio USA, Punjabi TV USA ਵੱਲੋਂ ਵੀ ਇਸ ਦੀ ਨਿਖੇਧੀ ਕੀਤੀ ਜਾਂਦੀ ਹੈ। ਜੇਕਰ ਕਿਤੇ ਅਜਿਹਾ ਹੋ ਰਿਹਾ, ਤੁਸੀਂ ਉਸ ਦੇ ਬਾਬਤ ਆਪਣੇ ਆਸ-ਪਾਸ ਦੇ ਪ੍ਰਸ਼ਾਸਨ ਨੂੰ ਜਾ ਕੇ ਰਿਪੋਰਟ ਕਰੋ, ਰਿਟਰਨਿੰਗ ਅਫਸਰ ਨੂੰ ਇਸ ਬਾਰੇ ਦੱਸੋ ਕਿ ਇਸ ਤਰੀਕੇ ਦੇ ਨਾਲ ਸ਼ਰੇਆਮ ਬੋਲੀ ਲਾ ਕੇ ਪਿੰਡ ਦੀ ਪੰਚਾਇਤ ਇਹ ਕੁਝ ਕਰ ਰਹੀ ਹੈ, ਜਿਸ ਦੇ ਨਾਲ ਉਹਨਾਂ ਤੇ ਕਾਰਵਾਈ ਹੋਵੇ ਤੇ ਇਹੋ ਜਿਹੇ ਕੰਮ ਨੂੰ ਨੱਥ ਪਵੇ। ਸਰਬਸੰਮਤੀਆਂ ਹੋਣੀਆਂ ਜ਼ਰੂਰੀ ਨੇ, ਹੋਣੀਆਂ ਚਾਹੀਦੀਆਂ ਨੇ, ਪਿੰਡਾਂ ਦੇ ਵਿੱਚ ਏਕਾ ਬਣਿਆ ਰਹਿਣਾ ਚਾਹੀਦਾ, ਪਰ ਏਕਾ ਇਦਾਂ ਦਾ ਵੀ ਨਹੀਂ ਚਾਹੀਦਾ ਕਿ ਜਿਹਦੇ ਕੋਲ ਪੈਸੇ ਨੇ ਉਹ ਸਾਰਾ ਕੁਝ ਲੈ ਜਾਵੇ ਤੇ ਜਿਹੜਾ ਇੱਕ ਆਮ ਵਿਅਕਤੀ ਹੈ ਜਿਹੜਾ 200, 300, 400 ਰੁਪਈਆ ਦਿਹਾੜੀ ਪਾ ਕੇ ਘਰ ਨੂੰ ਮੁੜਦਾ, ਜਿਹਨੇ ਬੱਚੇ ਪਾਲਣੇ ਨੇ ਸਿਰਫ, ਉਹ ਆਪਣਾ ਵੋਟ ਪਾਉਣ ਦਾ ਅਧਿਕਾਰ ਹੀ ਨਾ ਮਾਣ ਸਕੇ। ਇਸ ਬਾਰੇ ਕੀ ਕਹੋਗੇ ਤੁਸੀਂ?
ਦੇਖੋ ਜੀ, ਜਿਹੜੀਆਂ ਬੋਲੀਆਂ ਹੋ ਰਹੀਆਂ, ਇਹ ਭਾਈਚਾਰਾ ਇਕੱਠਾ ਹੋਣਾ ਚਾਹੀਦਾ। ਇਹ ਤੋੜਦੀਆਂ ਜਿਹੜੀਆਂ ਸਰਕਾਰਾਂ, ਇਹਨਾਂ ਦੀ ਪਾਲਿਸੀ ਆ ਵੀ ਅਸੀਂ ਜੇ ਆਹ ਸਰਕਾਰ ਆ ਧੱਕਾ ਕਰ ਰਹੀਆਂ, ਸਾਡੇ ਨਾਲ ਕੱਲ੍ਹ ਵੀ ਧੱਕਾ ਹੋਇਆ। ਅਸੀਂ ਫਾਰਮ ਭਰਨ ਗਏ ਆ, ਸਾਨੂੰ ਲਾਈਨਾਂ 'ਚ ਲਾਇਆ, ਸਾਨੂੰ ਬਾਹਰ ਜਾਓ ਜੀ, ਬਾਹਰ ਜਾਓ। ਸਾਡੇ ਕਾਗਜ਼ ਪੂਰੇ ਸੀਗੇ, ਕੋਈ ਗੱਲਬਾਤ ਨਹੀਂ ਵੀ ਅਸੀਂ ਤਾਂ ਭਾਈਚਾਰਾ ਰੱਖਣਾ ਕਾਇਮ ਚਾਹੁੰਦੇ ਆ।
ਪਰ ਸਰਕਾਰਾਂ ਨਹੀਂ ਕਾਮ ਹੋਣ ਦੇਣੀਆਂ। ਹੁਣ ਸਰਕਾਰਾਂ ਨੇ ਇੰਨਾ ਧੱਕਾ ਕਰਨਾ, 15 ਤਰੀਕ ਨੂੰ ਇਲੈਕਸ਼ਨ ਆਉਣ ਵਾਲੀ ਆ, ਦੇਖਿਓ ਉਹਨਾਂ ਦੇ ਆਪਣੇ ਬੰਦੇ ਅੰਦਰ ਆਉਣੇ ਆ, ਸਾਨੂੰ ਗਰੀਬ ਬੰਦੇ ਨੂੰ ਲਾਗੇ ਨਹੀਂ ਲੱਗਣ ਦੇਣਾ ਇਹਨੇ। ਪਰ ਇਹ ਆ ਵੀ ਸਰਕਾਰਾਂ ਦੀ ਮੈਂ ਨਿਖੇਧੀ ਕਰਦਾ ਵੀ ਭਾਈਚਾਰਾ ਕਾਇਮ ਜ਼ਰੂਰੀ ਰੱਖਣਾ ਚਾਹੀਦਾ।
ਜੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਬੋਲੀਆਂ ਲੱਗ ਰਹੀਆਂ?
ਮੈਂ ਜੀ
ਜਰਾ ਜ਼ਰੂਰ ਇਸ ਤੇ ਦੱਸ ਦਿਓ, ਟਿੱਪਣੀ ਤੁਹਾਡੀ ਜ਼ਰੂਰ ਲੈਣੀ ਹੈ, ਹੱਥ ਨਾ ਜੋੜੋ। ਹਾਂ।
ਨਹੀਂ ਨਹੀਂ, ਮੈਨੂੰ ਆਉਂਦਾ ਹੀ ਨਹੀਂ ਕੁਝ ਵੀ, ਮੈਂ ਕੀ ਬੋਲੂੰਗਾ ਯਾਰ।
ਅੱਛਾ, ਤੁਸੀਂ ਇੱਕ ਪੰਚਾਇਤ ਵੋਟ ਪਾਉਣ ਦਾ ਤਾਂ ਤੁਹਾਡੇ ਤੋਂ ਅਧਿਕਾਰ ਹੈਗਾ, ਚਲੋ ਮੈਨੂੰ ਇੰਨਾ ਹੀ ਦੱਸ ਦਿਓ।
ਠੀਕ ਹੈ ਨਾ। ਹਾਂਜੀ, ਉਹ ਹੈਗਾ ਜੀ, ਉਹ ਡਟ ਕੇ ਪਾ ਕੇ ਆਵਾਂਗੇ ਕਿਸੇ ਜਾਣੀ ਕਿ ਬੇਡਰ ਹੋ ਕੇ।
ਹਾਂ,
ਅੰਦਰ ਕੋਈ ਖੜਾ ਵੀ ਹੋ ਜਾਊਗਾ ਨਾ ਤਾਂ ਉਹਦਾ ਇੰਨਾ ਵੀ ਵਿਰੋਧ ਕੋਈ ਭਾਵੇਂ ਆਹ ਕਤਲ ਹੋ ਜਾਵੇ, ਜਿਹਦੇ ਨਾਲ ਖੜੇ ਆ ਉਹਨਾਂ ਖੜੇ ਆ, ਪਿੱਛੇ ਨਹੀਂ ਹਟ ਸਕਦੇ ਸਾਰੀ ਜ਼ਿੰਦਗੀ।
ਹਾਂ, ਅੱਛਾ ਜੀ, ਨਾਲ ਖੜੇ ਰਹੋਗੇ।
ਹਾਂਜੀ, ਬਸ ਨਾਲ ਖੜੇ ਰਹਾਂਗੇ।
ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਜਿਹੜਾ ਵਿਅਕਤੀ ਹੁੰਦਾ ਹੈ, ਇਹ ਆਮ ਨਾਗਰਿਕ ਹੈ ਜਿਹਨੇ ਵੋਟ ਪਾਉਣੀ ਹੈ, ਉਹਨੂੰ ਕੀ ਕੀ ਦੇਖਣਾ ਚਾਹੀਦਾ ਇੱਕ ਪੰਚ ਸਰਪੰਚ ਦੇ ਵਿੱਚ ਵੀ ਭਾਈ ਆਹ ਆਹ ਖਾਸੀਅਤਾਂ ਹੋਣ ਜਾਂ ਆਹ ਕੁਝ ਕਰਨ ਯੋਗ ਹੋਵੇ?
ਜੀ ਜੀ, ਉਹਦੇ ਵਿੱਚ ਕੁਆਲਿਟੀ ਹੋਣੀ ਚਾਹੀਦੀ ਆ ਵੀ ਵਾਕਿਆ ਹੀ ਇਹ ਜਾਣੀ ਕਿ ਆਪਣੇ ਸਮਾਜ ਦੀ ਸੇਵਾ ਕਰ ਸਕਦਾ ਹੈ ਕਿ ਨਹੀਂ ਕਰ ਸਕਦਾ।
ਹੂੰ ਹੂੰ
ਸਾਨੂੰ ਉਹੀ ਮੈਂਬਰ ਪੰਚਾਇਤ ਚੁਣਨੇ ਚਾਹੀਦੇ ਜਿਹੜੇ ਆਪਣੇ ਸਮਾਜ ਦੀ ਸੇਵਾ ਕਰੇ, ਆਪਣੇ ਪਿੰਡ ਦੇ ਵਿਕਾਸ ਦੇ ਬਾਰੇ ਉਹ ਸੋਚੇ, ਠੀਕ ਹੈ ਜੀ।
ਜੇਬ ਭਰਨ ਬਾਰੇ ਨਾ ਸੋਚੇ।
ਨਹੀਂ ਨਹੀਂ, ਜੇਬ ਕੀ ਕਰਨੇ ਨੂੰ, ਉਹ ਤਾਂ ਸਾਨੂੰ ਪਤਾ ਜਿਹੜੇ ਅਸੀਂ ਪਹਿਲਾਂ ਦੇਖੋ, ਉਹ ਸਾਡੇ ਹੁਣ ਦੇਖ ਲਓ, ਆਹ ਸਾਡਾ ਹੀ ਭਤੀਜਾ ਸੀ ਇੱਕ, ਉਹਨੂੰ ਅਸੀਂ ਲੈ ਤਾਂ ਹੁਣ ਮੈਂ ਸੱਚ ਕਹਿਣ ਲੱਗਾ ਤਾਂ ਫਿਰ ਹੁਣ ਤੁਸੀਂ ਡਰਦੇ ਆ।
ਹਾਂ
ਹਾਂ, ਮੈਂ ਸੱਚ ਕਹਿਣੇ ਨੂੰ ਨਹੀਂ ਡਰਦਾ ਹੁੰਦਾ ਜੀ।
ਹਾਂ, ਅੱਛਾ ਜੀ।
ਹਾਂ ਹਾਂ,
ਹਾਂ, ਗੋਡੇ ਘੁੱਟਣੇ ਸ਼ੁਰੂ ਹੋ ਗਏ ਇੱਧਰ, ਕਹਿੰਦੇ ਨਹੀਂ ਸੱਚ ਨਹੀਂ ਬੋਲਣਾ।
ਨਹੀਂ ਸੱਚ ਨਹੀਂ ਪਰ ਮੈਂ ਬੋਲਦਾ ਬੋਲਣਾ ਨਹੀਂ ਹੁਣ ਜੋ ਕਹਿਤਾ ਸੀ ਠੀਕ ਹੈ।
ਹੈਂ ਹੈਂ, ਅੱਛਾ ਚਲੋ ਕੋਈ ਨਾ, ਚਲੋ ਕੋਈ ਗੱਲਾਂ ਭਾਈਚਾਰਾ ਵੀ ਰੱਖਣਾ ਹੁੰਦਾ ਹੈ ਪਿੰਡ ਦੇ ਵਿੱਚ, ਸਮਾਜ ਦੇ ਵਿੱਚ ਆਪਣਾ, ਉੱਥੇ ਹੀ ਆਉਣੇ। ਸਰਪੰਚ ਸਾਹਿਬ ਚਲੋ ਤੁਹਾਨੂੰ ਕਹਿ ਲੈਂਦੇ ਆ, ਉੱਦਾਂ ਤਾਂ ਤੁਹਾਡੇ ਘਰੋਂ ਨੇ, ਪਰ ਹੁਣ ਤੁਸੀਂ ਉਮੀਦਵਾਰੀ ਤੇ ਖੜੇ ਹੋ, ਮੈਂ ਇਹ ਸਵਾਲ ਥੋੜਾ ਤਲਖ ਹੋ ਸਕਦਾ ਭਾਈ, ਕਈ ਵਾਰੀ ਪਿੰਡਾਂ ਦੇ ਵਿੱਚ ਬੀਬੀਆਂ ਸਰਪੰਚ ਸੀਟ ਬੀਬੀਆਂ ਲਈ ਹੁੰਦੀ ਹੈ ਰਾਖਵੀਂ, ਬੀਬੀਆਂ ਖੜ ਤਾਂ ਜਾਂਦੀਆਂ ਨੇ, ਜਿੱਤ ਵੀ ਜਾਂਦੀਆਂ ਨੇ, ਪਰ ਸਰਪੰਚੀ 5 ਦੇ 5 ਸਾਲ ਉਹਨਾਂ ਦੇ ਘਰ ਦੇ ਹੀ ਕਰਦੇ ਨੇ, ਉਹਨਾਂ ਦਾ ਮੁੰਡਾ ਕਰਦਾ, ਉਹਨਾਂ ਦਾ ਪਤੀ ਕਰਦਾ, ਉਹਨਾਂ ਨੂੰ ਤਾਂ ਘਰਾਂ ਚੋਂ ਨਿਕਲਣ ਦਾ ਟਾਈਮ ਨਹੀਂ ਮਿਲਦਾ ਜਾਂ ਨੁਮਾਇੰਦਗੀ ਕਰਨ ਦਾ ਟਾਈਮ ਨਹੀਂ ਮਿਲਦਾ। ਜੇ ਪੰਚਾਇਤ ਵੀ ਹੋਣੀ ਹੈ ਕਿਸੇ ਦੇ ਉੱਪਰ, ਉੱਥੇ ਵੀ ਸਰਪੰਚਣੀ ਆਪ ਨਹੀਂ ਹੁੰਦੀ, ਉਹਦੇ ਘਰ ਵਾਲਾ ਮੌਜੂਦ ਹੁੰਦਾ। ਇਸ ਦੇ ਬਾਰੇ ਕੀ ਕਹੋਗੇ? ਇਹ ਪਿਰਤ ਤੁਸੀਂ ਤੋੜੋਗੇ ਜਾਂ ਐਂ ਹੀ ਚੱਲੂ ਕੰਮ?
ਦੇਖੋ, ਬਾਬਾ ਸਾਹਿਬ ਦੀ ਦੇਣ ਹੈ, ਉਹਨਾਂ ਨੇ ਰਿਜ਼ਰਵੇਸ਼ਨ 33% ਕੀਤੀ ਹੈ ਲੇਡੀਜ਼ ਲਈ, ਔਰ ਜਿਹੜੀ
ਹਾਂ ਹਾਂ, ਹੁਣ ਤਾਂ ਗੱਲ 50% ਤੱਕ ਪਹੁੰਚ ਗਈ ਹੈ।
ਹੁਣ 50% ਤੇ ਆ ਗਈ ਹੈ।
ਹਾਂ
ਸਰਕਾਰ ਨੇ ਇਸ ਵੇਲੇ 50% ਲੇਡੀਜ਼ ਦਾ ਐਲਾਨ ਕੀਤਾ ਹੈ, ਪਰ ਜਿਹੜੀਆਂ ਉਹ ਲੇਡੀਜ਼ ਹੈਗੀਆਂ ਜਿਹੜੀਆਂ ਜਾ ਸਕਦੀਆਂ ਥਾਣਿਆਂ 'ਚ, ਆਪਣਾ ਪੱਖ ਰੱਖ ਸਕਦੀਆਂ, ਗੱਲ ਕਰ ਸਕਦੀਆਂ, ਪੜ੍ਹੀਆਂ ਲਿਖੀਆਂ ਹੋਣਗੀਆਂ, ਜੇ ਉਹਨਾਂ ਨੂੰ ਮੌਕਾ ਮਿਲਦਾ ਤਾਂ ਜ਼ਰੂਰ ਜਾਣਗੀਆਂ।
ਹਾਂ, ਹੂੰ
ਬੰਦਿਆਂ ਨਾਲੋਂ ਜ਼ਿਆਦਾ ਗੱਲ ਕੁੜੀਆਂ ਕਰਦੀਆਂ ਹੈ।
ਹੂੰ
ਅੱਜ ਕੱਲ੍ਹ ਦੀਆਂ ਕੁੜੀਆਂ ਬੁੜੀਆਂ ਜਿਹੜੀਆਂ ਆ, ਉਹ ਬੰਦਿਆਂ ਨਾਲੋਂ ਜ਼ਿਆਦਾ ਗੱਲਬਾਤ ਵਧੀਆ ਕਰਦੀਆਂ।
ਹੂੰ
ਬੰਦੇ ਤਾਂ ਗੱਲ ਕਰ ਨਹੀਂ ਸਕਦੇ, ਮੈਂ ਤਾਂ ਕਹਿੰਦਾ ਦਾ ਨਾ, ਜਿੰਨੀਆਂ ਬੀਬੀਆਂ ਗੱਲ ਕਰ ਸਕਦੀਆਂ, ਠੋਕ ਵਜਾ ਕੇ ਗੱਲ ਕਰਨੀਆਂ, ਸਾਡੀਆਂ ਬੀਬੀਆਂ ਜਾਣਗੀਆਂ, ਜੇ ਮੌਕਾ ਮਿਲਿਆ ਤਾਂ ਜ਼ਰੂਰ ਜਾਣਗੀਆਂ, ਪੂਰੀ ਗੱਲਬਾਤ ਰੱਖਣਗੀਆਂ ਥਾਣਿਆਂ ਦੇ ਅੰਦਰ, ਕਚਹਿਰੀਆਂ ਦੇ ਅੰਦਰ, ਜਿੱਥੇ ਵੀ ਲੋੜ
ਹੂੰ ਹੂੰ ਹੂੰ
ਜਦੋਂ ਸਾਡੇ ਨਾਲ ਕਿਤੇ ਧੱਕਾ ਹੋਇਆ ਤੁਹਾਨੂੰ ਵੀ ਸੱਦਾਂਗੇ, ਆ ਜਾਓ ਵੀ ਸਾਡੇ ਦੇਖ ਲਓ ਅਸੀਂ ਡਟੇ ਪਏ ਆ।
ਪਈ ਉੱਥੇ ਵੀ ਗੱਲ ਰੱਖਾਂਗੇ, ਕਿਉਂਕਿ ਬਾਬਾ ਸਾਹਿਬ ਜੀ ਉਹਨਾਂ ਨੇ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ ਹੈ ਔਰ ਮਸੀਂ ਹੱਕ ਮਿਲਿਆ ਹੈ।
ਹਾਂ, ਹੂੰ,
ਪਹਿਲਾਂ ਤਾਂ ਸਾਨੂੰ ਵੋਟ ਪਾਉਣ ਦਾ ਵੀ ਕੋਈ ਅਧਿਕਾਰ ਨਹੀਂ ਸੀ, ਹੁਣ ਤਾਂ ਸਾਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ।
ਠੀਕ ਹੈ ਜੀ।
ਔਰ ਸਭ ਤੋਂ ਵੱਧ ਖੁਸ਼ੀ ਹੈ ਕਿ ਸਾਡੀਆਂ ਭੈਣਾਂ, ਮਾਵਾਂ, ਵਾਈਫ ਹੋਰ ਲੇਡੀਜ਼ ਨੂੰ ਸਾਰੀਆਂ ਨੂੰ ਜਿਹੜਾ ਕਿ ਇਹ ਮੌਕਾ ਮਿਲਿਆ ਹੈ, ਇਹ ਬੜੀ ਪਰਮਾਤਮਾ ਦੀ ਦੇਣ ਹੋਈ ਹੈ ਔਰ ਸਰਕਾਰਾਂ ਦੀ ਵੀ ਦੇਣ ਹੋਈ ਹੈ ਕਿ 50% ਲੇਡੀਜ਼।
ਪਰ ਮੈਨੂੰ ਇਹ ਜ਼ਰੂਰ ਦੱਸ ਦਿਓ, ਤੁਸੀਂ ਸੋਚਦੇ ਕਿਉਂ ਇਹਦੇ ਬਾਰੇ? ਜਿੱਦਾਂ ਹੁਣ ਬੀਬੀਆਂ ਦਾ, ਜਿੱਦਾਂ ਮੈਂ ਗੱਲ ਕੀਤੀ ਆ ਵੀ ਉਹਨਾਂ ਨੂੰ ਮੌਕਾ ਦਿੱਤਾ ਹੀ ਨਹੀਂ ਜਾਂਦਾ, ਉਹਨਾਂ ਦਾ ਜਿਹੜਾ ਪੁੱਤਰ ਹੈ ਜਾਂ ਉਹਨਾਂ ਦਾ ਪਤੀ ਹੈ, ਉਹੀ ਹੀ ਸਾਰਾ ਕੁਝ ਮਾਣੀ ਜਾਂਦਾ, ਉਹੀ ਥਾਣਿਆਂ 'ਚ ਤੁਰਿਆ ਫਿਰਦਾ, ਉਹੀ ਜੇ ਕਿਤੇ ਕੌਣ ਕਿਸੇ ਦਾ ਸਮਝੌਤਾ ਕਰਾਉਣਾ, ਉਹੀ ਬੈਠਾ ਹੈ ਉੱਥੇ।
ਨਹੀਂ, ਉਹ ਵੀ ਬਹਿ ਸਕਦੀ ਆ ਬੀਬੀ ਵੀ, ਜੇ ਬੰਦਾ ਵੀ ਨਾਲ ਜਾ ਸਕਦਾ ਹੈ, ਕਿਉਂਕਿ ਲਿਜਾਊਗਾ ਤੁਹਾਨੂੰ ਬੰਦਾ ਹੀ ਆਪਣੀ ਗੱਡੀ ਤੇ ਸਾਧਨ ਤੇ, ਪਰ ਉਹ ਨਾਲ ਬੈਠਾ ਹੁੰਦਾ ਹੈ।
ਅਸੀਂ ਇਹ ਪਰੰਪਰਾ ਤੋੜਨੀ ਚਾਹੁੰਦੇ ਆ।
ਜਿਹੜਾ ਅਧਿਕਾਰ ਹੈ ਉਹ ਬੀਬੀਆਂ ਨੂੰ ਹੀ ਹੋਣਾ ਚਾਹੀਦਾ ਹੈ। ਜਿਹੜਾ ਵੈਸੇ ਤਾਂ ਗੌਰਮੈਂਟ ਦਾ ਅਸੂਲ ਹੈ, ਦਸਤੂਰ ਹੈ ਕਿ ਜਿਹੜਾ ਬੰਦਾ ਅਹੁਦੇਦਾਰ ਹੈ ਉਹੀ ਹੀ ਗੱਲ ਕਰ ਸਕਦਾ, ਉਹਨੂੰ ਹੀ ਗੱਲ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ। ਉਹੀ।
ਇੱਥੇ ਤਾਂ ਐਤਕੀ ਇਹ ਪਿਰਤਾਂ ਵੈਸੇ ਟੁੱਟ ਗਈਆਂ ਨੇ। ਕਈ ਐਮਐਲਏ ਨੇ, ਉਹਨਾਂ ਦੇ ਪੁੱਤਰ ਮੀਟਿੰਗਾਂ ਦੇ ਵਿੱਚ ਨਾਲ ਬੈਠੇ ਹੁੰਦੇ ਨੇ ਕੁਰਸੀਆਂ ਜੋੜ ਕੇ। ਉਹ ਵੀ ਰਵਾਇਤਾਂ ਟੁੱਟਣੀਆਂ ਚਾਹੀਦੀਆਂ ਨੇ। ਤਰ੍ਹਾਂ ਤਰ੍ਹਾਂ ਦੀਆਂ ਪਿਰਤਾਂ ਜਿਹੜੀਆਂ ਅਲੱਗ-ਅਲੱਗ ਪੈ ਰਹੀਆਂ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਹੁਤ ਵਾਰੀ ਅਸੀਂ ਦੇਖਦੇ ਹਾਂ, ਕਈ ਵਾਰੀ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ ਕਿ ਫਲਾਨੇ ਐਮਐਲਏ ਦਾ ਪੁੱਤਰ ਨਾਲ ਬੈਠ ਕੇ ਮੀਟਿੰਗ ਲੈ ਰਿਹਾ। ਹਾਲਾਂਕਿ ਉਸ ਦੇ ਪਿਤਾ ਨੇ ਜਦੋਂ ਸਹੁੰ ਚੱਕੀ ਸੀ, ਉਹਨੇ ਸੀਕ੍ਰੇਸੀ ਦੀ ਸਹੁੰ ਚੱਕੀ ਸੀ ਕਿ ਜੋ ਕੁਝ ਮੇਰੇ ਤੱਕ ਪ੍ਰਸ਼ਾਸਨ ਨੂੰ ਚਲਾਉਣ ਦੇ ਲਈ ਪਹੁੰਚੂਗਾ, ਉਹ ਸਿਰਫ ਮੇਰੇ ਤੱਕ ਰਹੂਗਾ, ਅੰਟਿਲ ਔਰ ਅਨਲੈਸ ਇਹ ਲੋੜ ਨਾ ਪੈਦਾ ਹੋਵੇ ਕਿ ਉਹ ਕਿਸੇ ਨੂੰ ਦੱਸਣਾ ਪਵੇ। ਪਰ ਜਿੱਦਾਂ ਬਾਈ ਹੁਣੀ ਗੱਲ ਕੀਤੀ ਹੈ ਕਿ ਅਸੀਂ ਬਰਾਬਰ ਅਧਿਕਾਰ ਦੇਣ ਦੀ ਕੋਸ਼ਿਸ਼ ਕਰਾਂਗੇ, ਮੈਂ ਚਾਹਾਂਗਾ ਕਿ ਪਿੰਡ ਦੇ ਕੁਝ ਪਤਵੰਤੇ ਸੱਜਣਾਂ ਨਾਲ ਵੀ ਗੱਲ ਕਰ ਲਈਏ। ਬਾਈ, ਤੁਸੀਂ ਕੀ ਸੋਚਦੇ ਹੋ, ਇੱਕ ਸਰਪੰਚ ਦੇ ਵਿੱਚ ਕੀ ਖਾਸੀਅਤ ਹੋਣੀ ਚਾਹੀਦੀ ਹੈ ਕਿ ਪਿੰਡ ਨੂੰ ਉਹ ਅੱਗੇ ਲਿਜਾਵੇ, ਕੀ ਕਰੇ ਪਿੰਡ ਲਈ ਇੱਕ ਸਰਪੰਚ?
ਪਿੰਡ ਨੂੰ ਅੱਗੇ ਲਿਜਾਣ ਵਾਸਤੇ ਪੜ੍ਹੇ ਲਿਖੇ ਹੋਣਾ ਜ਼ਰੂਰੀ ਹੈ।
ਹਾਂ।
ਬਾਕੀ ਤਾਂ ਕੰਮ ਤਾਂ ਕੋਈ ਕਰਦਾ ਨਹੀਂ ਵੈਸੇ।
ਹਾਂ,
ਇਹ ਤਾਂ ਮੈਂ ਵੀ ਕਹੂੰਗਾ ਵੀ ਨਹੀਂ ਕਰਦਾ ਕੋਈ।
ਨਹੀਂ ਕਰਦਾ।
ਨਹੀਂ ਕਰਦਾ। ਬਾਕੀ ਤੁਸੀਂ ਅੱਗੇ ਜਾ ਕੇ ਦੇਖ ਹੀ ਲੈਣਾ।
ਸਰਕਾਰ ਆਪੋਜੀਸ਼ਨ ਦੀ ਆ ਜੀ, ਕੰਮ ਇਸ ਕਰਕੇ ਨਹੀਂ ਹੁੰਦਾ ਕਿ ਕੋਈ ਸਾਡੇ ਜਿਹੜੇ ਨੁਮਾਇੰਦੇ ਆ ਨਾ ਪਿੰਡ ਦੇ,
ਪੈਸਾ ਨਹੀਂ ਦਿੰਦੀ।
ਹਾਂ
ਉਹਨਾਂ ਨੂੰ ਸਰਕਾਰ ਜਾਣੀ ਕਿ ਕੰਮ ਕਰਨ ਦੇ ਨਹੀਂ ਰਹੀ। ਉਹਨਾਂ ਨੂੰ ਜਾਣੀ ਕਿ ਜਿਹੜੀ ਸਾਡੀ ਆਉਂਦੀ ਆ ਨਾ ਗ੍ਰਾਂਟ ਆਉਂਦੀ ਆ ਨਾ, ਉਹ ਗ੍ਰਾਂਟ ਜਾਣੀ ਕਿ ਸਾਡੀ ਪੰਚਾਇਤ ਨੂੰ ਨਹੀਂ ਮਿਲਦੀ।
ਹੂੰ ਹੂੰ
ਠੀਕ ਆ ਜੀ, ਉਹ ਸਰਕਾਰ ਚਾਹੁੰਦੀ ਆ ਵੀ ਉਹਨਾਂ ਦੇ ਰਿਜ਼ਰਵਰ ਲੱਗਣ, ਪੰਚਾਇਤ ਤੋੜੋ, ਜਿਹੜੀ ਆਪੋਜੀਸ਼ਨ ਦੀ ਪੰਚਾਇਤ ਹੈਗੀ ਉਹਨੂੰ ਤੋੜੋ ਤੇ ਅਸੀਂ ਆਪਣੇ ਜਾਣੀ ਕਿ ਨੁਮਾਇੰਦਿਆਂ ਨੂੰ ਮੂਹਰੇ ਅੱਗੇ ਕਰੀਏ।
ਹੂੰ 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 ਠੀਕ ਹੈ।
ਲੇਕਿਨ ਜੋ ਸਾਡੇ ਜਾਣੀ ਕਿ ਸਮਾਜ ਹੈਗਾ ਨਾ, ਉਹ ਚੰਗੇ ਤੋਂ ਚੰਗਾ ਜਾਣੀ ਕਿ ਕੈਂਡੀਡੇਟ ਦੇਖ ਦੇਖ ਕੇ ਉਹ ਵੋਟ ਪਾਉਣਗੇ।
ਹੂੰ ਹੂੰ ਫੰਡ ਵਰਤਣ ਬਾਰੇ ਕੀ ਸੋਚਦੇ ਹੋ ਤੁਸੀਂ? ਜਿੱਦਾਂ ਫੰਡ ਜਦੋਂ ਸਰਕਾਰ ਸੱਤਾ 'ਚ ਆਈ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਆਉਂਦੇ ਸਾਰ ਹੀ ਪਹਿਲਾਂ ਫੰਡ ਸਾਰੇ ਫਰੀਜ਼ ਕਰਤੇ, ਰੋਕ ਦਿੱਤੇ, ਉਹ ਦਿੱਤੇ ਨਹੀਂ।
ਜਿਹੜੇ ਸਾਨੂੰ ਸਾਡੇ ਪਿੰਡ ਦੀ ਪੰਚਾਇਤ ਨੂੰ 37 ਲੱਖ ਰੁਪਈਆ ਮਿਲਿਆ ਸੀਗਾ, ਮੈਂ ਤੇ ਘੱਟ ਬੋਲਦਾ ਹੁੰਦਾ, 35 ਲੱਖ ਰੁਪਈਆ ਮਿਲਿਆ ਸੀ।
ਹੂੰ ਹੂੰ
ਜਦੋਂ ਭਗਵੰਤ ਮਾਨ ਦੀ ਸਰਕਾਰ ਮਿਲੀ, ਪਹਿਲਾਂ ਉਹ ਤੇ ਰੋਕ ਲੱਗੀ ਆ ਜੀ, ਤੇ ਤੁਸੀਂ ਹਾਲੇ ਤੱਕ ਨਹੀਂ ਮਿਲਿਆ ਉਹ।
ਹੂੰ ਹਾਲੇ ਤੱਕ ਨਹੀਂ ਮਿਲਿਆ। ਹੂੰ
ਠੀਕ ਆ ਜੀ, ਠੀਕ ਆ ਜੀ। ਜਿਹੜਾ ਉਦੋਂ ਪਹਿਲਾਂ ਦਾ ਜਾਣੀ ਕਿ ਸਰਪੰਚ ਸੀਗੀ ਨਾ ਸਰਕਾਰ ਚੰਨੀ ਸਾਹਿਬ ਦੀ, ਚੰਨੀ ਸਾਹਿਬ ਦੀ ਸਰਕਾਰ ਸੀਗੀ, ਉਹਦੇ ਵਿੱਚ ਜਿਹੜੇ ਪੈਸੇ ਆ ਕੇ ਨਾ ਇਹਨਾਂ ਨੇ ਮਤਾ ਪਾ ਕੇ ਕਢਾਏ, ਉਹਨਾਂ ਦਾ ਕੰਮ ਹੋਇਆ।
ਹੂੰ ਹੂੰ
ਆ ਜਾਓ ਤੁਹਾਨੂੰ ਦਿਖਾ ਦਈਏ।
ਹੂੰ ਹੂੰ ਠੀਕ ਹੈ।
ਠੀਕ ਆ ਜੀ, ਉਹ ਸਾਰੇ ਕੰਮ ਹੋਏ ਆ।
ਤੇ ਹੁਣ ਸਰਪੰਚ ਇੱਧਰ ਉਮੀਦਵਾਰ ਸਾਹਿਬ, ਤੁਸੀਂ ਜਰਾ ਦੱਸ ਦਿਓ ਕਿ ਫੰਡਾਂ ਨੂੰ ਕਿੱਦਾਂ ਵਰਤਣ ਬਾਰੇ ਸੋਚਿਆ ਹੈ ਜਾਂ ਫੰਡ ਕਢਾਉਣ ਬਾਰੇ ਕਿੱਦਾਂ ਸੋਚਿਆ ਤੁਸੀਂ? ਕੋਈ ਵਿਉਂਤਬੰਦੀ ਹੈ? ਜਿਸ ਤਰੀਕੇ ਦਾ ਰੁਝਾਨ ਚੱਲ ਰਿਹਾ ਹੈ, ਜਿਹੜੀਆਂ ਵਿਰੋਧੀ ਹੁੰਦੀਆਂ ਨੇ ਪਾਰਟੀਆਂ, ਜਿੱਥੇ ਜਿੱਥੇ ਉਹਨਾਂ ਦੀ ਪੰਚਾਇਤ ਹੁੰਦੀ ਹੈ, ਉਹਨਾਂ ਨੂੰ ਫੰਡਾਂ ਫੁੰਡਾਂ ਦੀ ਬਾਹਲੀ ਤੰਗੀ ਆ ਰਹੀ ਹੈ ਪਿਛਲੇ ਸਮੇਂ 'ਚ। ਫੰਡ ਕਿਵੇਂ ਲਿਆਉਣੇ ਨੇ, ਕਿਵੇਂ ਵਰਤਣੇ ਨੇ, ਇਸ ਦੀ ਵਿਉਂਤਬੰਦੀ ਹੈ ਕੋਈ, ਜਾਂ ਫਿਰ ਬਸ ਇਹੀ ਕਹਿ ਕੇ ਸਾਰੋਗੇ ਤੁਸੀਂ ਵੀ ਭਾਈ ਸਾਨੂੰ ਤਾਂ ਫੰਡ ਹੀ ਨਹੀਂ ਰਿਲੀਜ਼ ਹੋਏ?
ਨਹੀਂ ਜੀ, ਨਹੀਂ,
ਨਹੀਂ, ਹਰ ਹੀਲਾ ਔਰ ਵਸੀਲਾ
ਬਣ ਜਾਣਗੇ ਨਾ।
ਪਹਿਲਾਂ ਇੱਧਰ ਗੱਲ ਕਰ ਲਈਏ ਜੀ।
ਏਜੰਡਾ ਹੋਊ ਨਾ ਪਿੰਡ ਦਾ ਵੀ ਆਹ ਸਾਡੇ ਵਿਕਾਸ ਦੇ ਕੰਮ ਰਹਿੰਦੇ ਆ ਨਾ, ਉਹਦੇ ਪ੍ਰਤੀ ਅਸੀਂ ਮਤਾ ਪਾ ਕੇ ਜਾਣੀ ਕਿ ਸਰਕਾਰ ਕੋਲੋਂ ਫੰਡਾਂ ਦੀ ਮੰਗ ਕਰਾਂਗੇ।
ਗ੍ਰਾਮ ਸਭਾ ਬਣਾਉਂਗੇ?
ਹਾਂ, ਨਹੀਂ, ਗ੍ਰਾਮ ਪੰਚਾਇਤ ਸਭਾ, ਪੰਚਾਇਤ ਬਣਨੀ ਆ ਜੀ।
ਨਹੀਂ, ਗ੍ਰਾਮ ਸਭਾ ਵੀ ਕੋਈ ਚੀਜ਼ ਹੁੰਦੀ ਜਿਸ 'ਚ ਪੰਚ ਸਰਪੰਚ ਭਾਵੇਂ ਨਾ ਵੀ ਹੋਵੇ।
ਉਹ ਗ੍ਰਾਮ ਸਭਾ ਜਿਹੜੀਆਂ ਨਾ ਆਪੋਜੀਸ਼ਨ ਦੀਆਂ ਸਰਕਾਰਾਂ ਉਹ ਬਣਾਉਂਦੀਆਂ ਵੀ ਜਿਹੜੀ ਪਿੰਡ ਦੀ ਪੰਚਾਇਤ ਆ ਉਹ ਸਾਡੇ ਕਹਿਣੇ 'ਚ ਨਹੀਂ ਹੈਗੇ, ਉਹ ਅਸੀਂ ਗ੍ਰਾਮ ਸਭਾ ਬਣਾ ਕੇ ਇਹਨਾਂ ਨੂੰ ਡੀਗ੍ਰੇਡ ਕਰਕੇ ਤਾਂ ਉਹਨਾਂ ਨੂੰ ਮੋਹਰੇ ਕਰਨਾ।
ਨਹੀਂ ਨਹੀਂ, ਇੱਥੇ ਤੁਸੀਂ ਗਲਤ ਹੋ, ਮੈਂ ਇਸ ਦੇ ਨਾਲ ਬਿਲਕੁਲ ਐਗਰੀ ਨਹੀਂ ਹੁੰਦਾ। ਪਿੰਡਾਂ ਦੇ ਵਿੱਚ ਗ੍ਰਾਮ ਸਭਾਵਾਂ ਹੋਣੀਆਂ ਚਾਹੀਦੀਆਂ ਨੇ ਜਿੱਥੇ ਪੰਚ ਸਰਪੰਚ ਤੋਂ ਇਲਾਵਾ ਵੀ ਪਿੰਡ ਦੇ ਲੋਕ ਵੱਧ ਚੜ੍ਹ ਕੇ ਹਿੱਸਾ ਲੈ ਸਕਣ। ਹਰੇਕ ਸਾਲ ਦਾ ਬਜਟ ਪ੍ਰਬੰਧ ਤਿਆਰ ਕੀਤਾ ਜਾਵੇ, ਉਸ ਤੋਂ ਬਾਅਦ ਪਿੰਡ ਦੇ ਲੋਕ ਆਪ ਫੈਸਲਾ ਕਰਨ ਕਿ ਸਾਡੇ ਪੰਚ ਸਰਪੰਚਾਂ ਨੇ ਕਿੱਥੇ ਸਾਈਨ ਕਰਨਾ ਹੈ, ਕਿੱਥੇ ਅਸੀਂ ਪੈਸੇ ਲਾਉਣੇ ਨੇ, ਕਿੱਥੇ ਨਹੀਂ ਲਾਉਣੇ। ਮੈਂ ਉਹੀ ਤੁਹਾਡੇ ਤੇ ਆਉਣਾ, ਜਿਹੜਾ ਇਹ ਗੱਲ ਕੰਪਲੀਟ ਕਰ ਦਿਓ, ਇਸ ਤੋਂ ਬਾਅਦ ਮੈਂ ਹੋਰ ਸੱਜਣਾਂ ਦੇ ਵੱਲ ਜਾਣ ਦੀ ਕੋਸ਼ਿਸ਼ ਕਰੂੰਗਾ ਕਿ ਕਿੱਦਾਂ ਫੰਡ ਵਰਤਣੇ ਜੇ ਜਾਂ ਲਿਆਉਣੇ ਕਿੱਦਾਂ ਨੇ, ਇਸ ਦੀ ਕੋਈ ਵਿਉਂਤਬੰਦੀ ਹੈਗੀ ਆ ਤੁਹਾਡੇ ਕੋਲ? ਤੁਹਾਡੇ ਪਿੰਡ ਦੇ ਲੋਕਾਂ ਨੂੰ ਹੀ ਪਤਾ ਲੱਗ ਜੂ, ਜੇ ਕੋਈ ਸੋਚ ਰਿਹਾ ਹੋਊ ਕਿ ਭਾਈ ਇਹਨੂੰ ਵੋਟ ਨਹੀਂ ਪਾਉਣੀ, ਸ਼ਾਇਦ ਮੰਨ ਹੀ ਜਾਵੇ ਵੀ ਮੈਂ ਇਹਨੂੰ ਹੀ ਪਾਉਣੀ ਹੈ।
ਨਹੀਂ, ਮੈਂ ਆਪ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਮੌਕਾ ਮਿਲਿਆ ਤੇ ਹਰ ਹੀਲਾ ਵਸੀਲਾ ਅਪਣਾਇਆ ਜਾਏਗਾ ਪੈਸੇ ਲਿਆਉਣ ਦਾ, ਜਿਹੜੇ ਸਾਡੇ ਕੋਲ ਫੰਡ ਪੁਰਾਣੇ ਪਏ ਆ ਉਹਨੂੰ ਵੀ ਲਾਉਣ ਦਾ। ਔਰ ਸਭ ਤੋਂ ਵੱਡੀਆਂ ਗੱਲਾਂ ਕਿ ਸਾਡੇ ਪਿੰਡ ਦੇ ਅੰਦਰ ਇੱਕ ਸੀਵਰੇਜ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਥੋੜੇ ਛੱਪੜ ਵੱਡੇ ਆ, ਪਿੰਡ ਵੱਡਾ ਹੋਣ ਕਰਕੇ ਜਿਹੜਾ ਪਾਣੀ ਦਾ ਨਿਕਾਸ ਹੈ ਉਹ ਸਾਡੇ ਤੋਂ ਸਹੀ ਤਰੀਕੇ ਨਾਲ ਨਹੀਂ ਹੋਇਆ, ਔਰ ਜਿਹੜਾ ਸਾਨੂੰ ਮੌਕਾ ਮਿਲਿਆ ਔਰ ਉਸ ਪਾਣੀ ਦੇ ਨਿਕਾਸ ਨੂੰ ਪਹਿਲ ਦੇ ਆਧਾਰ ਤੇ ਦੂਰ ਕੀਤਾ ਜਾਊਗਾ ਔਰ ਰਹਿੰਦੀਆਂ ਜਿਹੜੀਆਂ ਕਮੀਆਂ ਉਹਨੂੰ ਵੀ ਦੂਰ ਕੀਤਾ ਜਾਊਗਾ। ਇੱਕ ਵਾਰੀ ਪ੍ਰਮਾਤਮਾ ਜਿਹੜਾ ਹੈ, ਸਾਡੇ ਪਿੰਡ ਦੇ ਲੋਕ ਹੈ, ਪ੍ਰਮਾਤਮਾ ਆ, ਉਹ ਸਾਨੂੰ ਮੌਕਾ ਦੇਵੇ ਔਰ ਜਿਹੜੇ ਇਹ ਰਹਿੰਦੇ ਕੰਮ ਅਧੂਰੇ ਆ, ਮੈਂ ਪਹਿਲਾਂ ਵੀ ਕਿਹਾ, ਉਹਨਾਂ ਨੂੰ ਪੂਰੇ ਕੀਤਾ ਜਾਊਗਾ। ਹਾਂਜੀ।
ਜੀ, ਅੰਤ ਦੇ ਵਿੱਚ ਹੁਣ ਮੈਂ ਚਾਹੂੰਗਾ ਮੈਂ ਇੱਧਰ ਉੱਠ ਕੇ ਹੋਰਾਂ ਨਾਲ ਗੱਲ। ਜੀ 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 ਜ਼ਰੂਰ।
ਮੈਂ ਤਾਂ ਇਹ ਸਰਕਾਰਾਂ ਨੂੰ ਬੇਨਤੀ ਕਰੂੰਗਾ ਵੀ ਚਾਹੇ ਸਰਪੰਚ ਬੀਐਸਪੀ ਦਾ ਹੋਵੇ, ਅਕਾਲੀ ਦਲ ਦਾ ਹੋਵੇ, ਕਿਸੇ ਵੀ ਪਾਰਟੀ ਦਾ ਹੋਣਾ ਚਾਹੀਦਾ, ਸਰਕਾਰ ਨੂੰ ਪਿੰਡ ਦਾ ਵਿਕਾਸ ਕਰਨਾ ਜ਼ਰੂਰੀ ਚਾਹੀਦਾ। ਇਹ ਸਰਕਾਰਾਂ ਇਹ ਨਹੀਂ ਵੀ ਮੈਂ ਅੱਜ ਸਰਕਾਰ ਆਮ ਪਾਰਟੀ ਦੀ ਆ ਜੀ, ਮੇਰਾ ਸਰਪੰਚ ਬਣੇ ਤਾਂ ਪੈਸੇ ਦੇਣੇ ਆ। ਇਹ ਪਿੰਡ ਦਾ ਕਤਲ ਹੋ ਰਿਹਾ। ਜੇ ਅੱਜ ਇਹ ਸਰਕਾਰ, ਕੋਈ ਵੀ ਸਰਕਾਰ ਆ, ਸਰਕਾਰ ਨੂੰ ਚਾਹੀਦਾ ਜਿਹੜੀ ਮਰਜ਼ੀ ਪਾਰਟੀ ਦੀ ਪੰਚਾਇਤ ਹੋਵੇ, ਫੰਡ ਦੇਣਾ ਚਾਹੀਦਾ, ਕੰਮ ਹੋਣਾ ਚਾਹੀਦਾ, ਪਿੰਡ ਦਾ ਵਿਕਾਸ ਹੋਣਾ ਚਾਹੀਦਾ। ਅਸੀਂ ਪਤਾ ਨਹੀਂ 6 ਮਹੀਨੇ ਤੋਂ ਬੀਡੀਓ ਸਾਹਿਬ ਦੀਆਂ ਮਿੰਨਤਾਂ ਕਰ ਕਰਕੇ ਮੈਂ ਆਮ ਜਾ ਜਾ ਕੇ ਮੇਰੇ ਪਿੰਡ ਸੱਪ ਦੇਖੋ ਸੜਕਾਂ ਤੇ, ਛੱਪੜਾ ਬਾਹਰ ਆਇਆ।
ਵੀਡੀਓ ਵੈਸੇ ਗੱਲ ਮੰਨਦਾ ਵੀ ਬਹੁਤੀ ਵਾਰੀ ਐ ਹੁੰਦਾ ਕਿ ਵੀਡੀਓ ਮਰਜ਼ੀ ਕਰਦੇ ਨੇ,
ਵੀਡੀਓ ਦਾ ਪ੍ਰੈਸ਼ਰ ਆ ਸਰਕਾਰਾਂ ਦਾ, ਵੀਡੀਓ ਮਰਜ਼ੀ ਕਰਦਾ, ਵੀਡੀਓ ਤੇ ਪ੍ਰੈਸ਼ਰ ਆ ਸਰਕਾਰਾਂ ਦਾ।
ਬੰਦ ਕਰ ਲਓ, ਬੰਦ।
ਸਾਡੇ ਮਤੇ ਵੀ ਪਾਏ, 40 42 ਵਾਰੀ ਮਤੇ ਪਾ ਕੇ ਭੇਜੇ ਆ, ਸਾਡਾ ਕੋਈ ਵਿਕਾਸ ਨਹੀਂ ਕੀਤਾ ਸਰ, ਕਿਉਂਕਿ ਵਿਰੋਧੀ ਧਿਰ 'ਚ ਆ, ਸਾਡੀ ਕੋਈ ਸੁਣਵਾਈ ਨਹੀਂ ਦਫ਼ਤਰਾਂ ਦੇ ਵਿੱਚ।
ਸੁਣਦੇ ਨਹੀਂ।
ਅੱਛਾ,
ਪੈਸੇ ਵੀ ਕਢਵਾਏ ਆ ਤੇ ਪਤਾ ਨਹੀਂ ਪੈਸੇ ਵੀ ਪੰਚਾਇਤ ਦੇ ਕਢਾ ਲਏ ਆ ਸਰ, ਜਿਹੜੇ ਪ੍ਰਬੰਧਕ ਲੱਗੇ ਆ, ਪ੍ਰਬੰਧਕ ਦੇ ਕੋਲ ਪੈਸਾ, ਸਾਡੇ ਛੱਪੜ ਦਾ ਕੰਮ ਨਹੀਂ ਹੋਇਆ।
ਅੰਤ ਦੇ ਵਿੱਚ ਤੁਹਾਡੇ ਸਾਰਿਆਂ ਤੋਂ ਇਹ ਇੱਕ ਤਰੀਕੇ ਦਾ ਮੈਂ ਕਹਿ ਲਓ ਵੀ ਹਲਫ ਹੀ ਲੈਣਾ ਹੈ ਕਿ ਤੁਸੀਂ ਸਾਰੇ ਭਾਈਚਾਰਾ ਬਣਾ ਕੇ ਰੱਖੋਗੇ, ਪੰਚਾਇਤੀ ਚੋਣਾਂ 'ਚ ਜੋ ਵੀ ਹੁੰਦਾ ਫੈਸਲਾ ਜੋ ਵੀ ਆਉਂਦਾ, ਤੁਸੀਂ ਭਾਈਚਾਰਾ ਜ਼ਰੂਰ ਕਾਇਮ ਰੱਖਿਓ।
ਬਿਲਕੁਲ ਜੀ, ਅਸੀਂ ਭਾਈਚਾਰਾ ਕਾਇਮ ਰੱਖਿਆ 100%।
ਭਾਈਚਾਰਾ ਕਾਇਮ ਕਰਨਾ ਚਾਹੀਦਾ ਜੀ, ਭਾਈਚਾਰਾ ਅਸੀਂ 100% ਭਾਈਚਾਰਾ ਰੱਖਾਂਗੇ,
ਕੋਈ ਇਦਾਂ ਦੀ ਯਾਨੀ ਕਿ ਸਾਡੇ 74 ਸਾਲ ਦੀ ਉਮਰ ਹੋ ਗਈ ਆ, 20 ਸਾਲ ਦੀ ਉਮਰ ਦੇ ਵਿੱਚੋਂ ਮੈਂ ਵੋਟਾਂ ਦੀ ਇਲੈਕਸ਼ਨ ਕਰਾਉਂਦਾ ਆਇਆ।
ਚਾਹੇ ਵਿਰੋਧੀ ਧਿਰ।
ਹਾਂ,
ਪੰਚਾਇਤੀ ਹੋਵੇ, ਵਿਧਾਨ ਸਭਾ ਦੀਆਂ ਹੋਣ, ਲੋਕ ਸਭਾ ਦੀਆਂ ਹੋਣ, ਪੋਲਿੰਗ ਏਜੰਟ ਮੈਂ ਹੀ ਹੁੰਦਾ ਅੰਦਰ।
ਅੱਛਾ ਜੀ, ਕਦੀ ਬਹਿਸਬਾਜੀ ਜਾਂ ਕੋਈ?
ਠੀਕ ਆ ਜੀ। ਕਦੀ ਸਾਡੇ ਸਭ ਮਤਲਬ ਹੀ ਨਹੀਂ, ਸਾਡੇ ਪਿੰਡ ਦੇ ਵਿੱਚ ਕਦੀ ਕੋਈ ਲੜਾਈ ਝਗੜਾ ਨਹੀਂ।
ਦੇਖੋ ਭਾਈਚਾਰਾ ਤੇ ਉੱਥੇ ਖਰਾਬ
ਇੱਕ ਸੈਕਿੰਡ, ਇੱਕ ਸੈਕਿੰਡ।
ਸਾਡਾ ਜਿਹੜਾ ਨਾ ਪ੍ਰਸ਼ਾਸਨ ਹੈਗਾ, ਉਹ ਵੀ ਇੰਨਾ ਖੁਸ਼ ਹੋ ਕੇ ਜਾਂਦਾ ਨਾ ਸ਼ਾਮ ਨੂੰ, ਲੈ ਵੀ ਆਹ ਹੀ ਪਿੰਡ ਦੇਖਿਆ ਜਿੱਥੇ ਕੋਈ ਲੜਾਈ ਝਗੜਾ ਨਹੀਂ, ਕਦੀ ਵੀ ਨਹੀਂ।
ਚਲੋ ਬਹੁਤ, ਤੁਹਾਡੇ ਤੋਂ ਵੀ ਇਹੀ ਹੈਲਪ ਲੈਂਦੇ ਆ।
ਭਾਈਚਾਰਾ। ਗ੍ਰਾਮ ਸਭਾ ਦੀ ਤੁਸੀਂ ਗ੍ਰਾਮ ਸਭਾ ਦੀ ਗੱਲ ਕੀਤੀ ਸੀ, ਕਈ ਵਾਰੀ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਜਿਹੜੀ ਗ੍ਰਾਮ ਸਭਾ ਹੈ ਉਹ ਪੰਚਾਇਤ ਨਾਲੋਂ ਉੱਤੋਂ ਦੀ ਹੁੰਦੀ ਹੈ।
ਹਾਂਜੀ ਜੀ ਜੀ, ਉਹੀ ਮੈਂ ਗੱਲ ਕਰ ਰਿਹਾ ਸੀ।
ਪੰਚਾਇਤ ਨਾਲੋਂ ਗ੍ਰਾਮ ਸਭਾ ਜਿਹੜੀ ਉਹ ਉੱਪਰ ਹੁੰਦੀ ਹੈ।
ਹਾਂ,
ਜੇ ਸਾਡੇ ਪਿੰਡ ਦੇ ਵਿੱਚ ਗ੍ਰਾਮ ਸਭਾ ਵੀ ਹੋਵੇ, ਅਸੀਂ ਉਹਦਾ ਵੀ ਜੀ ਆਇਆਂ ਨੂੰ ਕਵਾਂਗੇ, ਸਤਿਕਾਰ ਕਰਾਂਗੇ ਔਰ ਉਹਨੂੰ ਵੀ ਕੋਸ਼ਿਸ਼ ਕਰਾਂਗੇ ਕਿ ਗ੍ਰਾਮ ਸਭਾ ਨੂੰ ਪੱਖ ਦੇ ਵਿੱਚ ਲੈ ਕੇ ਰੱਖ ਕੇ ਆਪਣੇ ਜਿਹੜੇ ਮੁੱਦੇ ਰਹਿੰਦੇ ਉਹਨਾਂ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਾਂਗੇ। ਗ੍ਰਾਮ ਸਭਾ ਜਿਹੜੀ ਹੈ ਉਹ ਆਮ ਲੋਕਾਂ ਨੂੰ ਨਹੀਂ ਪਤਾ, ਉਹ ਪੰਚਾਇਤ ਨਾਲੋਂ ਉੱਪਰ ਹੁੰਦੀ ਹੈ।
ਉਹ ਬੁਲਾਉਣੀ ਵੀ ਤੁਸੀਂ ਆ, ਜਦੋਂ ਸਰਪੰਚ ਜੇ ਤੁਸੀਂ ਬਣ ਜਾਂਦੇ ਹੋ, ਬਹਿਣਾ ਵੀ ਤੁਸੀਂ ਆ ਗੱਬੇ।
ਹਾਂ ਬੁਲਾ,
ਜੇ ਦੋ ਵਾਰੀ ਤੁਸੀਂ ਨਾ ਬੈਠੇ ਤੇ ਤੁਹਾਡੇ ਤੇ ਵੀ ਗਾਜ ਡੇਗ ਸਕਦੀ ਆ ਫਿਰ।
ਹਾਂਜੀ ਹਾਂਜੀ, ਹਾਂ ਮੈਨੂੰ ਪਤਾ ਇਹਦੇ ਬਾਰੇ।
ਹਾਂ
ਸਾਨੂੰ ਤਾਂ ਅਜੇ ਤੱਕ ਯਾਨੀ ਕਿ ਕਿਸੇ ਨੂੰ ਇਹ ਨਹੀਂ ਪਤਾ ਵੀ ਪੰਚਾਇਤ ਦਾ ਪਰਫਾਰਮਾ ਕਿੱਥੇ ਆ।
ਜਿਹੜੀਆਂ ਦੋ ਮੀਟਿੰਗਾਂ ਹੁੰਦੀਆਂ ਆ, ਜੇ ਉਹ ਪੰਚਾਇਤ ਦੀ ਹਾਜ਼ਰੀ ਦੇ ਵਿੱਚ ਉਹ ਨਹੀਂ ਹੁੰਦੀਆਂ ਤੇ ਉਹ ਗ੍ਰਾਮ ਸਭਾ ਜਿਹੜੀ ਆ ਉਹ ਵੈਲਿਡ ਹੁੰਦੀ ਹੈ।
ਵੀ ਜਿਹੜਾ ਯਾਨੀ ਪਰਫਾਰਮਾ ਜਿਹੜਾ ਪੜ੍ਹਨਾ ਆ ਕੀ ਉਹਦੇ ਅਹੁਦੇ ਦੇ
ਹਾਂ
ਗ੍ਰਾਮ ਸਭਾ ਜਿਹੜੀ ਉਹ ਵੈਲਿਡ ਹੁੰਦੀ ਹੈ।
ਵਿੱਚ ਲਿਖਿਆ ਆ, ਕੀ ਉਹਦੇ
ਹਾਂ,
ਗ੍ਰਾਮ ਸਭਾ ਦਾ ਜੀ ਆਇਆਂ ਸਤਿਕਾਰ ਕਰਦੇ ਹਾਂ ਗ੍ਰਾਮ ਸਭਾ ਦਾ, ਉਹਦੇ ਬਾਰੇ ਮੈਨੂੰ ਨੌਲੇਜ ਹੈ।
ਹੱਕ ਦੇ ਵਿੱਚ ਹੈਗਾ, ਕੀ ਉਹ ਕਰ ਸਕਦਾ ਹੈ।
ਜੀ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ।
ਜੇ ਆਪਣੀਆਂ ਹਾਂ।
ਇੱਧਰ ਪੰਚ ਸਾਹਿਬ ਤੋਂ ਆਖਰੀ ਆਪਾਂ ਲੈ ਲਈਏ।
ਅਸੀਂ ਤਾਂ ਇਹ ਕਰਾਂਗੇ ਵੀ ਜਿੱਦਣ ਸਾਨੂੰ ਪੰਚਾਇਤ ਦਾ ਮੌਕਾ ਦੇਤਾ, ਸਾਡੀ ਪੰਚਾਇਤ ਬਣ ਗਈ, ਸਾਰਾ ਭਾਈਚਾਰਾ ਇਕੱਠਾ ਕਰਕੇ ਵਿਰੋਧੀ ਵੀ ਇਕੱਠੇ ਕਰਾਂਗੇ ਵੀ ਆਓ ਜਿਹੜਾ ਪਿੰਡ ਦਾ ਕੰਮ ਕਰਨਾ ਸਾਡਾ ਸਾਥ ਦਿਓ, ਅਸੀਂ ਨਾਲ ਆ ਪਿੰਡ ਦੇ।
ਵਿਰੋਧੀ ਵੀ। ਹਾਂ, ਬਹੁਤ ਬਹੁਤ ਚੰਗੀ ਗੱਲ ਹੈ।
ਮੈਨੂੰ ਮੌਕਾ ਮਿਲਣਾ ਚਾਹੀਦਾ, ਸਰਪੰਚ ਸਾਹਿਬ ਨੂੰ ਮੌਕਾ ਮਿਲਣਾ ਚਾਹੀਦਾ।
ਬੈਠੇ ਬੈਠੇ
ਅਸੀਂ ਪਿੰਡ ਇਕੱਠਾ ਕਰਾਂਗੇ, ਚਾਰ ਗੁਰਦੁਆਰਾ ਸਾਹਿਬ ਆ, ਅਨਾਉਂਸਮੈਂਟ ਕਰਾਵਾਂਗੇ ਵੀ ਇਹ ਸਾਨੂੰ ਲੋਕਾਂ ਨੇ ਚੁਣਿਆ, ਆਓ ਸਾਡੇ ਨਾਲ। ਅਸੀਂ ਡੀਸੀਆਂ ਦਫ਼ਤਰ ਕਿੱਥੇ ਵੀ ਸਾਨੂੰ ਜਾਣਾ ਪਿਆ, ਮੁੱਖ ਮੰਤਰੀ ਤੱਕ ਵੀ ਜਾਣਾ ਜਾਵਾਂਗੇ ਜੀ, ਮੌਕਾ ਮਿਲਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਕੋਟਲੀ ਥਾਨ ਸਿੰਘ ਪਿੰਡ ਸੀ। ਮੈਂ ਚਾਹੂੰਗਾ ਆਲੇ ਦੁਆਲੇ ਸੱਜਣਾ ਦੇ ਨਾਲ ਜਿਹੜੇ ਇਸ ਪਿੰਡ ਦੇ ਰਹਿਣ ਵਾਲੇ ਨੇ ਉਹਨਾਂ ਨਾਲ ਗੱਲ ਕਰ ਲਈਏ। ਕਿੱਦਾਂ ਦਾ ਤੁਸੀਂ ਪੰਚਾਇਤ ਦਾ ਸਿਸਟਮ ਚਾਹੁੰਦੇ ਹੋ ਆਪਣੇ ਪਿੰਡ ਦੇ ਵਿੱਚ, ਬਿਹਤਰੀ ਦੀ ਆਸ ਕਰਦੇ ਹੋ ਜਾਂ ਕਿੱਦਾਂ ਦਾ ਪ੍ਰਬੰਧ ਚਾਹੁੰਦੇ, ਕਿੱਦਾਂ ਦਾ?
ਪੰਚਾਇਤ ਬਹੁਤ ਵਧੀਆ ਹੋਣੀ ਚਾਹੀਦੀ, ਸਾਰੇ ਪਿੰਡ ਦਾ ਸਹਿਯੋਗ ਨਾਲ ਪੰਚਾਇਤ ਸਾਥ ਦੇਊਗੀ ਅਤੇ ਆਪਾਂ ਵੀ ਪੰਚਾਇਤ ਦਾ ਸਾਥ ਦੇਵਾਂਗੇ।
ਹਾਂ ਹਾਂ,
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਉਹ ਪੰਚਾਇਤ ਜਿਹੜੀ ਆ, ਪੰਚਾਇਤੀ ਚੋਣਾਂ ਸਿਰ ਤੇ ਨੇ, ਇਹਦੇ ਬਾਰੇ ਸੋਚਦੇ ਕੀ ਹੋ?
ਦੇਖੋ ਜੀ, ਮਾਹੌਲ ਬਹੁਤ ਵਧੀਆ ਹੈ ਸਾਡੇ ਪਿੰਡ ਦਾ ਅਤੇ ਲੋਕ ਵੀ ਜਿਹੜੇ ਆ ਇਹ ਚਾਹੁੰਦੇ ਆ ਵੀ ਸਾਨੂੰ ਵਧੀਆ ਸਰਪੰਚ ਮਿਲੇ ਜਿਹੜਾ ਪਿੰਡ ਦਾ ਵਿਕਾਸ ਕਰ ਸਕੇ।
ਹਾਂ ਕਿੱਦਾਂ ਦਾ ਵਿਕਾਸ, ਕਿਹੜੇ ਕੰਮ ਅੜੇ ਹੋਏ ਨੇ ਪਿੰਡ ਦੇ, ਗਿਣਾ ਸਕਦੇ ਹੋ ਕੋਈ?
ਕੰਮ ਦੇਖੋ ਜੀ, ਮੇਨ ਜਿਹੜਾ ਮੁੱਦਾ ਹੈਗਾ ਆ, ਉਹ ਹੈਗਾ ਸਾਡੇ ਛੱਪੜ ਦਾ।
ਸਭ ਤੋਂ ਵੱਡਾ ਇਹੀ ਉਹਨਾਂ ਨੇ ਵੀ ਗਿਣਾਇਆ, ਪਿੱਛੇ ਵੀ ਦੋ ਤਿੰਨ ਜਾਣਿਆਂ ਨੇ ਇਹਦੇ ਬਾਰੇ ਗੱਲ ਕੀਤੀ।
ਪਤਾ ਕੀ ਗੱਲ ਆ, ਤੁਸੀਂ ਇਹ ਲਾ ਲਓ ਸਾਹਿਬ, ਆਹ ਮਹੱਲਾ ਜਿਹੜਾ ਆ,
ਹਾਂ, ਉਦੋਂ ਦਿਖਾ ਦੇ।
ਆਹ ਮਹੱਲਾ ਜਿਹੜਾ ਉਹ ਭਵਨ ਤੋਂ ਲੈ ਕੇ ਸਾਰਾ ਪਾਣੀ ਜਿਹੜਾ ਇਸ ਛੱਪੜ ਵਿੱਚ ਪੈਂਦਾ ਆ।
ਇਸ ਚ ਪੈਂਦਾ। ਇਹ ਇੱਕੋ ਹੀ ਛੱਪੜ ਆ ਪਿੰਡ 'ਚ?
ਨਹੀਂ, ਛੱਪੜ ਤਾਂ ਹੈਗੇ ਆ ਤਿੰਨ ਚਾਰ ਆ। ਜਿਹਦਾ ਜ਼ਿਆਦਾ ਜਿਹੜਾ ਨਿਕਾਸ ਆ ਨਾ, ਉਹ ਇੱਧਰ ਹੀ ਕੱਢਿਆ ਹੋਇਆ।
ਅੱਛਾ ਜੀ।
ਠੀਕ ਹੈ ਨਾ?
ਇਹਦਾ ਹੱਲ ਹੋਣਾ ਚਾਹੀਦਾ।
ਇਹਦਾ ਹੱਲ ਹੋਣਾ ਚਾਹੀਦਾ ਆ। ਬਾਕੀ ਇਦਾਂ ਵੀ ਕੈਂਡੀਡੇਟ ਜਿਹੜੇ ਜਿੰਨੇ ਵੀ ਖੜੇ ਆ, ਆਪਾਂ ਨੂੰ ਤਾਂ ਇਹ ਚਾਹੀਦਾ ਆ ਬਈ ਵਧੀਆ ਨੁਮਾਇੰਦਾ ਸਾਡਾ ਹਰਪ੍ਰੀਤ ਭੁੱਲਰ ਭਰਾ ਆ ਸਾਡਾ, ਅਸੀਂ ਇਹਦੀ ਹਿੱਕ ਠੋਕ ਕੇ ਜਿੱਦਾਂ ਇਹਨਾਂ ਦੀ ਮਦਦ ਕਰਾਂਗੇ ਇਹਨਾਂ ਦੀ।
ਠੀਕ ਹੈ ਜੀ, ਧੰਨਵਾਦ, ਸ਼ੁਕਰੀਆ।
ਸਪੋਰਟ ਕਰਾਂਗੇ ਪੂਰੀ ਤਰ੍ਹਾਂ ਤਹਿ ਦਿਲੋਂ।
ਸ਼ੁਕਰੀਆ ਜੀ, ਸ਼ੁਕਰੀਆ। ਸੋ ਇਹ ਸੀ ਕੋਟਲੀ ਥਾਨ ਸਿੰਘ ਦੀ ਪੰਚਾਇਤ ਦੇ ਵਿੱਚ ਐਤਕੀ ਜਿਹੜੇ ਚੋਣ ਲੜਨ ਦੇ ਲਈ ਖੜੇ ਨੇ ਉਹ ਪਤਵੰਤੇ ਸੱਜਣ, ਹੋਰ ਪਿੰਡ ਦੇ ਪਤਵੰਤੇ ਸੱਜਣਾਂ ਨਾਲ ਗੱਲਬਾਤ ਕੀਤੀ ਹੈ। ਇਸ ਪਿੰਡ ਦੇ ਵਿੱਚ ਕਿਉਂ ਆਏ ਸੀ, ਇਸ ਦਾ ਕਾਰਨ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ। ਆਦਮਪੁਰ ਹਲਕੇ ਦੇ MLA Sukhwinder Kotli ਹੋਣਾ ਦਾ ਇਹ ਆਪਣਾ ਪਿੰਡ ਹੈ। ਅਸੀਂ ਇਸੇ ਕਰਕੇ ਇੱਥੇ ਆਏ ਸੀ ਕਿ ਕੋਈ ਮਿਸਾਲੀ ਉਦਾਹਰਨ ਸਾਨੂੰ ਵੇਖਣ ਨੂੰ ਮਿਲੇ। ਸੋ ਇਸੇ ਗੇੜੀ ਦੇ ਵਿੱਚ ਅਗਲੇ ਪਿੰਡ ਦੇ ਵਿੱਚ ਜਾ ਕੇ ਤੁਹਾਡਾ ਮੁੜ ਕੇ ਸਵਾਗਤ ਕਰਾਂਗੇ, ਉੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤਦ ਤੱਕ ਲਈ ਇਸ ਗੇੜੀ ਨੂੰ ਇੱਥੇ ਹੀ ਵਿਰਾਮ ਲਾਉਂਦੇ ਹਾਂ। ਜੁੜੇ ਰਹੋ ਪੰਜਾਬੀ ਰੇਡੀਓ Punjabi TV USA ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।